ਕੀ ਹੋਇਆ ਸੀ ਤੁਹਾਡੇ ਪਿਤਾ ਜੀ?
ਉਹ ਬਸ ਉਹਨਾਂ ਦੇ ਮਤਲਬ ਦਰਦ ਹੁੰਦੀ ਸੀ ਬਸ, ਹੋਰ ਤੇ ਕੁਛ ਨਹੀਂ। ਉਦੋਂ ਮਤਲਬ ਕਰੋਨਾ ਸੀ ਨਾ, ਇਸ ਲਈ 2020 ਚ ਡੈਥ ਹੋਈ ਉਹਨਾਂ ਦੀ।
ਕੀ ਲੱਗਦਾ ਕੀ ਹੈ, ਜੇਕਰ ਅੱਜ ਤੁਹਾਡੇ ਪਿਤਾ ਜੀ ਹੁੰਦੇ ਰਾਜੂ ਸਿੰਘ, ਤੇ ਸ਼ਾਇਦ ਤੁਹਾਡਾ ਜਿਹੜਾ ਵਿਆਹ ਵਾ ਬਹੁਤ ਸੋਹਣਾ ਕਰਦੇ। ਅੱਜ ਤੁਹਾਡੇ ਬਾਪ ਹੈ ਨਹੀਂ ਆ, ਤੁਹਾਡੇ ਪਿਤਾ ਹੈ ਨਹੀਂ ਆ, ਅੱਜ ਪਿਤਾ ਦੀ ਕਿੰਨੀ ਕੁ ਯਾਦ ਆ ਰਹੀ ਆ?
ਬਹੁਤ।
ਜ਼ਿਆਦਾ ਔਖੇ ਮੈਂ ਦਿਨ ਕੱਢੇ ਇਸ ਘਰ 'ਚ। ਰੋਟੀ ਖਾਣ ਨੂੰ ਨਹੀਂ ਲੱਭਦੀ ਸਾਨੂੰ। ਬੜੀ ਔਖੇ ਕਿ ਬੱਚੇ ਪਾਲੇ, ਪੜ੍ਹਾਏ ਮੈਂ। ਜਿਨ੍ਹਾਂ ਤੇ ਕੰਮ ਕਰਦੇ ਉਹਨਾਂ ਮੈਨੂੰ ਬਹੁਤ ਸਾਥ ਦਿੱਤਾ, ਹੁਣ ਮੈਨੂੰ ਸਾਥ ਦਿੰਦੇ ਹੋ।
ਮੈਨੂੰ ਇਹ ਦੱਸੋ ਵੀ ਅੱਜ ਇਹਨਾਂ ਦੇ ਪਿਤਾ ਹੁੰਦੇ ਤੇ ਕੀ ਲੱਗਦਾ ਸੀ ਇਸ ਤਰ੍ਹਾਂ ਅੱਜ ਵੀਡੀਓ ਬਣਾ ਕੇ ਕਿਤੇ ਪਰਿਵਾਰ ਨੂੰ ਕਿਸੇ ਦੀ ਮਦਦ ਮੰਗਣੀ ਪੈਂਦੀ ਕਿਤੇ?
ਨਹੀਂ, ਮੈਂ ਤਾਂ ਅੱਗੇ ਕਹਿੰਦੀ, ਮੈਂ ਤਾਂ ਕਿਸੇ ਕੋਲ ਹੱਥ ਨਾ ਅੱਡਦੀ ਜੇ ਆਪ ਜਿੰਦੇ ਹੁੰਦੇ ਤੇ।
ਤੂੰ ਆ ਗਏ ਨੇ। ਉਹ ਤੈਨੂੰ ਕੀ ਆ, ਤੂੰ ਅੱਖਾਂ ਭਰ ਹੈ, ਤਾਂ ਮੂੰਹ ਕਰ ਮੇਰਾ ਬੇਟਾ, ਤਾਂ ਮੂੰਹ ਕਰ। ਹੈਂ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਸਾਰਾ ਪਰਿਵਾਰ ਕਿਤੇ ਅੱਖਾਂ ਨਰਮ ਹੋ ਗਈਆਂ ਨੇ ਪਰਿਵਾਰ ਦੀਆਂ ਅੱਜ ਆਪਣੇ ਬਾਪ ਨੂੰ, ਪਿਤਾ ਨੂੰ ਯਾਦ ਕਰਕੇ।
ਤਿਆਰੀ ਤਾਂ ਮਤਲਬ ਤਾਂ ਹੋਵੇ ਜੇ ਘਰ 'ਚ ਕੋਈ ਸਿਆਣਾ ਹੋਵੇ ਤਾਂ ਫੇਰ ਹੀ ਤਿਆਰੀ ਹੁੰਦੀ, ਇੱਦਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਾ ਕਿ ਵਿਆਹ ਹੈਗਾ ਕਿ ਨਹੀਂ ਹੈਗਾ।
ਜਦੋਂ ਦਿਨ ਤਿਉਹਾਰ ਆਉਂਦਾ, ਜਦੋਂ ਕੋਈ ਏਦਾਂ ਵਿਆਹ ਸ਼ਾਦੀ ਤੇ ਰੋਂਦੀਆਂ, ਮੈਨੂੰ ਕਹਿੰਦੀ, "ਮੰਮੀ, ਉਹ ਚਾਹੀਦਾ, ਉਹ ਚਾਹੀਦਾ।" ਮੈਂ ਕੀ ਦੇਵਾਂ, ਕਿੱਥੋਂ ਲਿਆ ਕੇ ਦੇਵਾਂ ਇਹਨਾਂ ਨੂੰ?
ਬਿਲਕੁਲ ਤੁਸੀਂ ਦੇਖ ਸਕਦੇ ਹੋ ਅੱਜ ਜਦੋਂ ਕਿਤੇ ਪਿਤਾ ਦੀ ਗੱਲ ਆਉਂਦੀ ਆ ਤੇ ਅੱਖਾਂ ਵਿੱਚੋਂ ਹੰਝੂ ਜ਼ਰੂਰ ਆ ਜਾਂਦੇ ਨੇ।
ਕੰਨਿਆ ਦਾਨ ਤੇ ਇੱਕ ਸੰਸਕਾਰ ਜਿਹੜਾ ਸੇਵਾ ਨਾ, ਇਹ ਕਿਸੇ ਕਰਮਾਂ ਭਾਗਾਂ ਵਾਲੇ ਨੂੰ ਮਿਲਦੀ। ਕਹਿੰਦੇ 100 ਗਾਵਾਂ ਦਾਨ ਕਰਨੀਆਂ ਤੇ ਇੱਕ ਕੰਨਿਆ ਦਾਨ ਕਰਨ ਦੇ ਬਰਾਬਰ ਹੈ। ਅੱਜ ਨਾ ਇਹ ਬੇਟੀ ਦੇ ਜਦੋਂ ਅੱਖਾਂ 'ਚ ਹੰਝੂ ਆਏ ਨਾ, ਤੇ ਮੈਂ ਇੱਕ ਗੱਲ ਕੀਤੀ ਸੀ। ਇਹ ਬੇਟੀ ਕਹਿੰਦੀ ਨਾ, ਪਾਪਾ ਮੇਰੇ ਸੋਚਦੇ ਸੀ ਕਿ ਮੈਂ ਰਾਣੀ ਬਣਾ ਕੇ ਇਹਨੂੰ ਤੋਰਾਂਗਾ। ਤੇ ਮੈਂ ਵੀ ਅੱਜ ਇਹ ਕਹਿੰਦਾ ਵਾਅਦਾ ਕਰਦਾ ਕਿ ਮੈਂ ਬੇਟੀ ਨੂੰ ਰਾਣੀ ਬਣਾ ਕੇ ਤੋਰਾਂਗੇ।
ਚੰਨਾ ਵੀਰ ਜੀ, ਤੁਹਾਡੀ ਬੜੀ ਸੇਵਾ, ਅੱਜ ਮਾਮੇ ਬਣ ਕੇ ਤੁਸੀਂ ਆਏ ਹੋ, ਅਸੀਂ ਦੇਖਿਆ ਤੁਸੀਂ ਚੂੜਾ ਦਿੱਤਾ ਵਾ।
ਇਹ ਬਹੁਤ ਵਧੀਆ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਮਨ ਭਰਿਆ ਸਾਡੇ ਵੀਰ ਦਾ, ਅੱਖਾਂ ਭਰ ਆਈਆਂ ਨੇ।
ਧੀ ਪੜ੍ਹਾਉਣਾ, ਇੱਕ ਧੀ ਨੂੰ ਵਿਆਹੁਣਾ ਤੇ ਇੱਕ ਧੀ ਨੂੰ ਵਸਾਉਣਾ। ਹੁਣ ਇੱਕ ਚੀਜ਼ ਹੋਰ ਹੈਗੀ ਆ, ਧੀ ਪੜ੍ਹਾਓ, ਹਾਂਜੀ, ਧੀ ਬਚਾਓ ਤੇ ਧੀ ਵਸਾਓ। ਵਸਾਈ ਤਾਂ ਜਾ ਸਕਦੀ ਆ ਜੇ ਉਹਦੇ ਕੋਲ ਲਿਆਕਤ ਹੋਵੇ, ਉਹਦੇ ਕੋਲ ਐਜੂਕੇਸ਼ਨ ਹੋਵੇ। ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ, ਬੱਚਿਆਂ ਨੂੰ ਇਸ ਕਾਬਲ ਬਣਾਉਣਾ ਚਾਹੀਦਾ ਕਿ ਬੱਚੇ ਆਪਣੇ ਪੈਰਾਂ ਸਿਰ ਹੋ ਕੇ ਕੁਛ ਆਪਣਾ ਕਿਸੇ ਦੇ ਹੱਥਾਂ ਵੱਲ ਨਾ ਦੇਖਣਾ ਪਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਪਿੰਡ ਮਿਹਰਬਾਨਪੁਰੇ ਦੀਆਂ, ਉਸ ਘਰ ਦੀਆਂ ਜਿਸ ਘਰ ਵਿੱਚ 21 ਜੁਲਾਈ ਨੂੰ ਵਿਆਹ ਧਰਿਆ ਇਸ ਧੀ ਦਾ, ਕਿਰਨਦੀਪ ਨਾਂ ਹੈ ਇਸ ਧੀ ਦਾ। ਤੁਸੀਂ ਦੇਖ ਸਕਦੇ ਹੋ ਹੱਥ ਵਿੱਚ ਆਪਣੇ ਬਾਪ ਦੀ ਫੋਟੋ ਫੜੀ ਹੋਈ ਆ, ਰਾਜੂ ਸਿੰਘ ਨਾਂ ਹੈ ਉਹਨਾਂ ਦਾ ਅਤੇ 6/8/2020 ਨੂੰ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਇਹ ਪਰਿਵਾਰ ਦੇ ਹਾਲਾਤ ਇੰਨੇ ਕੁ ਨਾਜ਼ੁਕ ਨੇ, ਚਾਰ ਭੈਣਾਂ ਤੇ ਇੱਕ ਭਰਾ ਆ। ਉਹਨਾਂ ਵਿੱਚੋਂ ਦੋ ਭੈਣਾਂ ਦਾ ਵਿਆਹ ਹੋ ਚੁੱਕਿਆ, ਤੀਜੀ ਭੈਣ ਦਾ ਵਿਆਹ ਕਿਰਨਦੀਪ ਦਾ ਜਿਹੜਾ ਕਿ 20 ਜੁਲਾਈ ਨੂੰ ਆ। ਛੋਟਾ ਭਰਾ ਆ, ਘਰ ਵਿੱਚ ਕੋਈ ਕਮਾਉਣ ਵਾਲਾ ਵੀ ਹੈ ਨਹੀਂ ਆ। ਘਰ ਵਿੱਚ ਉਹਨਾਂ ਦੇ ਜਿਹੜੇ ਮਾਤਾ ਜੀ ਨੇ ਉਹ ਲੋਕਾਂ ਦਾ ਕੰਮ ਕਰਕੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਧੀਆਂ ਵੱਡੀਆਂ ਜ਼ਰੂਰ ਕੀਤੀਆਂ ਨੇ ਪਰਿਵਾਰ ਨੇ ਤੇ ਗੱਲਬਾਤ ਵੀ ਕਰਾਂਗੇ ਕਿਰਨਦੀਪ ਦੇ ਨਾਲ। ਕਿਰਨਦੀਪ, ਵਿਆਹ ਕਦੋਂ ਧਰਿਆ ਤੁਹਾਡਾ?
21 ਜੁਲਾਈ ਨੂੰ।
21 ਜੁਲਾਈ ਨੂੰ ਵਿਆਹ ਵਾ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਪਰਿਵਾਰ ਵੀ ਤੁਹਾਡੇ ਕੌਣ ਕੌਣ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਭੈਣ ਭਰਾ ਤੁਸੀਂ?
ਚਾਰ ਸਿਸਟਰ, ਵਨ ਬ੍ਰਦਰ, ਮੰਮਾ ਬਸ, ਪਾਪਾ ਨਹੀਂ ਹੈਗੇ।
ਕੀ ਹੋਇਆ ਸੀ ਤੁਹਾਡੇ ਪਿਤਾ ਜੀ ਨੂੰ?
ਉਹ ਬਸ ਉਹਨਾਂ ਦੇ ਮਤਲਬ ਦਰਦ ਹੁੰਦੀ ਸੀ ਬਸ, ਹੋਰ ਤੇ ਕੁਛ ਨਹੀਂ। ਉਦੋਂ ਮਤਲਬ ਕਰੋਨਾ ਸੀ ਨਾ, ਇਸ ਲਈ 2020 ਚ ਡੈਥ ਹੋਈ ਉਹਨਾਂ ਦੀ। ਹਾਂਜੀ।
ਮੈਨੂੰ ਇਹ ਦੱਸੋ ਵੀ ਕਿੰਨਾ ਫਿਰ ਬਾਪ ਤੋਂ ਬਿਨਾਂ ਤੁਹਾਡੀ ਮਾਤਾ ਜੀ ਨੇ ਤੁਹਾਨੂੰ ਕਿੰਨਾ ਔਖਿਆ ਹੋ ਕੇ ਕਿੰਨਾ ਪਾਲਣ ਪੋਸ਼ਣ ਤੁਹਾਡੀ ਕੀਤੀ ਸੀ, ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰ ਦਿਓ ਤੇ ਕਿੱਥੋਂ ਤੱਕ ਤੁਸੀਂ ਪੜ੍ਹਾਈ ਕੀਤੀ ਹੁਣ ਤੱਕ?
ਪਲੱਸ 2 ਕੀਤੀ ਹੈ ਅਤੇ ਮਤਲਬ ਬੜਾ ਔਖਾ ਮਤਲਬ ਮੰਮਾ ਉਹਨਾਂ ਨੇ ਪੜ੍ਹਾਇਆ ਹੈ ਅਤੇ ਬਹੁਤ ਮਤਲਬ ਗਰੀਬੀ ਅੱਜ ਤੱਕ ਵੀ ਆ ਉਹ ਤੇ ਹੁਣ ਮਤਲਬ ਕਿ ਚਾਚੂ ਨੀ ਨਾਲ ਉਹ ਕਰਨਗੇ ਹੈਲਪ ਥੋੜ੍ਹੀ।
ਕੀ ਲੱਗਦਾ ਕੀ ਹੈ, ਜੇਕਰ ਅੱਜ ਤੁਹਾਡੇ ਪਿਤਾ ਜੀ ਹੁੰਦੇ ਰਾਜੂ ਸਿੰਘ ਤੇ ਸ਼ਾਇਦ ਤੁਹਾਡਾ ਜਿਹੜਾ ਵਿਆਹ ਵਾ ਬਹੁਤ ਸੋਹਣਾ ਕਰਦੇ, ਕਿਉਂ ਅਸੀਂ ਇਹ ਦੇਖਦੇ ਵੀ ਅਕਸਰ ਹਮੇਸ਼ਾ ਬਾਪ ਜਿਹੜਾ ਆਪਣੀ ਧੀ ਦਾ ਵਿਆਹ ਬਹੁਤ ਗੱਜ ਵੱਜ ਕੇ ਕਰਦਾ ਤੇ ਧੀਆਂ ਨੂੰ ਬੜਾ ਚਾਅ ਹੁੰਦਾ ਵੀ ਉਹਨਾਂ ਦਾ ਬਾਪ ਜਿਹੜਾ ਵਾ ਉਹਨਾਂ ਦਾ ਜਿਹੜਾ ਵਿਆਹ ਵਾ ਬੜੇ ਵਧੀਆ ਤਰੀਕੇ ਨਾਲ ਕਰੇ। ਅੱਜ ਤੁਹਾਡੇ ਬਾਪ ਹੈ ਨਹੀਂ ਆ, ਤੁਹਾਡੇ ਪਿਤਾ ਹੈ ਨਹੀਂ ਆ, ਅੱਜ ਪਿਤਾ ਦੀ ਕਿੰਨੀ ਕੁ ਯਾਦ ਆ ਰਹੀ ਆ?
ਬਹੁਤ ਬਹੁਤ ਜ਼ਿਆਦਾ।
ਕਿੰਨੀ ਉਮਰ ਸੀ ਜਦੋਂ ਤੁਹਾਡੇ ਪਿਤਾ ਜੀ ਦੁਨੀਆ ਤੋਂ ਚਲੇ ਗਏ ਸੀ? ਉਸ
ਬਹੁਤ ਛੋਟੇ ਸੀ, ਮਤਲਬ ਹਾਲੇ ਤੇ 12 ਕੁ ਸਾਲ ਦੇ ਸੀ।
12 ਸਾਲ ਦਾ ਸੀ।
ਹਾਂਜੀ।
ਪਿਤਾ ਦੇ ਨਾਲ ਉਹ ਸਮਾਂ, ਉਹ ਜਿਹੜਾ ਪਲ ਬਿਤਾਏ ਹੁਣ ਜ਼ਿੰਦਗੀ ਦੇ ਕੋਈ ਯਾਦ ਹੈਗੀਆਂ ਜਿਹੜੀਆਂ ਗੱਲਾਂ ਕੀਤੀਆਂ ਸੀ ਆਪਣੇ ਪਿਤਾ ਨਾਲ ਉਸ ਸਮੇਂ, ਕੋਈ ਯਾਦ ਹੈਗੀਆਂ ਬਚਪਨ 'ਚ? ਹੈਂ? ਮੈਨੂੰ ਦੱਸੋ ਵੀ ਜਦੋਂ ਕਦੇ ਦਿਨ ਤਿਉਹਾਰ ਹੁੰਦਾ, ਜਿਵੇਂ ਪਹਿਲਾਂ ਦੋ ਭੈਣਾਂ ਦੇ ਵਿਆਹ ਹੋ ਚੁੱਕੇ ਨੇ, ਉਦੋਂ ਪਿਤਾ ਦੀ ਕਿੰਨੀ ਕੁ ਯਾਦ ਆਈ ਸੀ? ਉਦੋਂ ਫਿਰ ਤੁਹਾਡਾ ਹੁਣ ਵਿਆਹ ਹੋਣਾ ਵਾ, ਤੀਸਰੇ ਤੁਸੀਂ ਸਿਸਟਰ ਜੇ, ਕੀ ਲੱਗਦਾ ਨਹੀਂ ਹਰ ਵਾਰੀ ਜਦੋਂ ਵਿਆਹ ਘਰ ਵਿੱਚ ਕੋਈ ਪ੍ਰੋਗਰਾਮ ਹੁੰਦਾ, ਵਿਆਹ ਸ਼ਾਦੀ ਹੁੰਦੀ ਆ ਜਾਂ ਕੋਈ ਪ੍ਰੋਗਰਾਮ ਹੁੰਦਾ ਤੇ ਹਮੇਸ਼ਾ ਪਿਤਾ ਦੀ ਯਾਦ ਆਉਂਦੀ ਆ?
ਹਾਂਜੀ, ਉਹ ਤਾਂ ਬਹੁਤ ਆਉਂਦੀ ਆ। ਹਰ ਇੱਕ ਮਤਲਬ ਤਿਉਹਾਰ 'ਤੇ ਹੋ ਗਿਆ, ਫੰਕਸ਼ਨ 'ਤੇ ਹੋ ਗਿਆ, ਉਹ 'ਤੇ ਆਉਂਦੀ ਹੁੰਦੀ ਆ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਵਿਆਹ ਵਾਲਾ ਘਰ ਹੈ, ਪਰ ਵਿਆਹ ਵਾਲੇ ਘਰ 'ਚ ਤਿਆਰੀ ਨਹੀਂ ਹੈਗੀ, ਉਹੋ ਜਿਹਾ ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ, ਉਹੋ ਜਿਹੀ ਤਿਆਰੀ ਨਹੀਂ ਕੀਤੀ ਗਈ। ਅਸੀਂ ਦੇਖਦੇ ਜਦੋਂ ਵਿਆਹ ਵਾਲਾ ਘਰ ਹੁੰਦਾ ਤੇ ਪੂਰੇ ਪਿੰਡ 'ਚ ਦੂਰੋਂ ਪਤਾ ਲੱਗ ਜਾਂਦਾ ਵੀ ਇਹ ਫਲਾਣੇ ਦੇ ਘਰ ਵਿਆਹ ਧਰਿਆ ਵਾ। ਨਾ ਇੱਥੇ ਅਸੀਂ ਦੇਖਿਆ ਕੋਈ ਬਹੁਤੀਆਂ ਲੜੀਆਂ ਲਾਈਆਂ, ਨਾ ਰੰਗ ਰੋਗਨ ਕੀਤਾ, ਕੁਛ ਵੀ ਤਿਆਰੀ ਨਹੀਂ ਤੁਸੀਂ ਕੀਤੀ ਅੱਜ ਤੱਕ।
ਤਿਆਰੀ ਤਾਂ ਮਤਲਬ ਤਾਂ ਹੋਵੇ ਜੇ ਘਰ 'ਚ ਕੋਈ ਸਿਆਣਾ ਹੋਵੇ ਤਾਂ ਫੇਰ ਹੀ ਤਿਆਰੀ ਹੁੰਦੀ, ਇੱਦਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਾ ਕਿ ਵਿਆਹ ਹੈਗਾ ਕਿ ਨਹੀਂ ਹੈਗਾ ਘਰ 'ਚ। ਹਾਂਜੀ।
ਤੇ ਘਰ ਵਿੱਚ ਕੋਈ ਵੀ ਆਦਮੀ ਨਹੀਂ ਹੈਗਾ ਘਰ ਵਿੱਚ?
ਹਾਂਜੀ, ਕੋਈ ਨਹੀਂ ਹੈਗਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਛੋਟਾ ਜਿਹਾ ਭਰਾ ਵਾ ਜਿਹੜਾ ਕਿ ਉਹਨਾਂ ਇਹਨਾਂ ਬੇਟੀਆਂ ਦਾ, ਇਹਨਾਂ ਧੀਆਂ ਦਾ ਜਿਹੜਾ ਭਰਾ ਵਾ, ਤੇ ਬਾਕੀ ਜਿਹੜੀਆਂ ਭੈਣਾਂ ਵਾ ਉਹ ਵਿਆਹ ਦਿੱਤੀ ਗਈਆਂ ਨੇ, ਦੋ ਭੈਣਾਂ, ਇਹ ਤੀਸਰੀ ਭੈਣ ਆ ਕਿਰਨਦੀਪ। ਤੇ ਮਾਂ ਜਿਹੜੀ ਆ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਆ। ਤੇ ਮੈਂ ਕਹਿੰਦਾ ਵੀ ਜਿਸ ਘਰ ਵਿੱਚ ਬੈਠੇ ਆ, ਇਹ ਘਰ ਜ਼ਰੂਰ ਆਪਣਾ ਵਾ, ਪਰ ਕਿਸੇ ਵਕਤ ਘਰ ਦੇ ਹਾਲਾਤ ਬਹੁਤ ਨਾਜ਼ੁਕ ਸੀ, ਬੜੀ ਗਰੀਬੀ ਸੀ ਇਸ ਘਰ ਵਿੱਚ, ਕੱਚੇ ਕੋਠੇ ਸੀ। ਜਿਸ ਘਰ ਵਿੱਚ ਇਹ ਭੈਣ ਕੰਮ ਕਰਦੀ ਆ, ਇਹਨਾਂ ਦੀ ਮਾਤਾ ਜੀ, ਉਹਨਾਂ ਦਾ ਅਸੀਂ ਕਵਾਂਗੇ ਧੰਨਵਾਦ ਆ ਉਸ ਪਰਿਵਾਰ ਦਾ, ਬਹੁਤ ਮਿਹਰਬਾਨੀ ਆ ਜਿਨ੍ਹਾਂ ਨੇ ਐਡਾ ਸੋਹਣਾ ਘਰ ਤਿਆਰ ਕਰਕੇ ਵੀ ਦਿੱਤਾ ਵਾ। ਤੁਸੀਂ ਦੇਖ ਸਕਦੇ ਹੋ ਟਾਈਲਾਂ ਤੱਕ ਲੱਗੀਆਂ ਨੇ, ਪੱਕੇ ਜਿਹੜੇ ਲੈਂਟਰ ਤੱਕ ਪਾ ਕੇ ਦਿੱਤੇ ਨੇ, ਇਹ ਉਸੇ ਪਰਿਵਾਰ ਦੀ ਮਿਹਰਬਾਨੀ ਆ। ਅਸੀਂ ਵੀ ਧੰਨਵਾਦ ਕਰਦੇ ਆ ਅਜਿਹੇ ਪਰਿਵਾਰਾਂ ਦੇ। ਅੱਜ ਵੀ ਜਿਹੜੇ ਲੋਕ ਹੈਗੇ ਨੇ, ਜਿਹੜੇ ਲੋਕ ਸੇਵਾ ਕਰਦੇ ਨੇ, ਜਿਹੜੇ ਲੋਕਾਂ ਦੇ ਵਿੱਚ ਇਨਸਾਨੀਅਤ ਜਿੰਦਾ ਹੈਗੀ ਆ। ਕਿਸ ਤਰ੍ਹਾਂ ਦੇਖਦੇ ਹੋ ਭੈਣ, ਜਦੋਂ ਹਾਲਾਤ ਮਾੜੇ ਸੀ, ਕਮਰੇ ਕੱਚੇ ਸੀ, ਉਦੋਂ ਕਿਸ ਤਰ੍ਹਾਂ ਦਾ ਜਦੋਂ ਮੀਂਹ ਕਣੀ ਆਉਂਦਾ ਸੀ, ਫਿਰ ਕਿਸ ਤਰ੍ਹਾਂ ਰਾਤ ਸਾਰੀ ਸਾਰੀ ਰਾਤ ਬਹਿ ਕੇ ਆਉਂਦੇ ਸੀ ਕਮਰੇ, ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਬਹੁਤ ਮੁਸ਼ਕਲ ਨਾਲ ਸਰ, ਬਹੁਤ ਮੁਸ਼ਕਲ ਨਾਲ। ਇਹ ਤਾਂ ਹੁਣ ਹੀ ਥੋੜ੍ਹਾ ਮਤਲਬ ਵਧੀਆ ਹੋਇਆ, ਪਹਿਲਾਂ ਤਾਂ ਬਹੁਤ ਮਤਲਬ ਪਾਣੀ ਵਗੈਰਾ ਆਉਂਦਾ ਹੁੰਦਾ ਸੀ ਇੱਦਾਂ ਕਰਕੇ। ਹਾਂਜੀ।
ਤੇ ਉਹਨਾਂ ਦਾ ਕਿੰਨਾ ਕੁ ਧੰਨਵਾਦ ਕਰਦੇ ਹੋ ਜਿਨ੍ਹਾਂ ਨੇ ਅੱਜ ਪੱਕੇ ਮਕਾਨ ਪਾ ਕੇ ਦਿੱਤੇ ਆ, ਕੱਚੇ ਕੋਠੇ ਦੇ ਤੋਂ ਪੱਕੇ ਕਰ ਦਿੱਤਾ?
ਅਸੀਂ ਤਾਂ ਉਹਨਾਂ ਦਾ ਅੱਜ ਤੱਕ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਉਹਨਾਂ ਨੇ ਬੜਾ ਸਾਥ ਦਿੱਤਾ ਸਾਡਾ ਸਰ ਸ਼ੁਰੂ ਤੋਂ ਹੀ। ਹਾਂਜੀ, ਹੁਣ ਵੀ ਸਾਡੇ ਸਾਥ ਦਿੰਦੇ ਉਹ, ਉਹ ਨਹੀਂ ਪਿੱਛੇ ਹਟਦੇ ਸਾਡੇ ਤੋਂ।
ਤੇ ਮੈਨੂੰ ਇਹ ਦੱਸੋ ਵੀ ਹਰ ਇੱਕ ਧੀ ਦਾ ਇਹ ਚਾਅ ਹੁੰਦਾ ਵੀ ਉਹ ਰਾਣੀਆਂ ਵਾਂਗੂ ਤਿਆਰ ਹੋ ਕੇ ਆਪਣੇ ਸਹੁਰੇ ਘਰ ਜਾਵੇ, ਹੈਂ, ਕਿ ਤੁਹਾਡਾ ਵੀ ਇਹ ਚਾਅ ਇਸੇ ਤਰ੍ਹਾਂ ਹੈਗਾ ਵਾ?
ਹਾਂਜੀ, ਹੈਗਾ।
ਹੈਂ, ਪਰ ਕੀ ਲੱਗਦਾ ਇਹ ਚਾਅ ਪੂਰਾ ਹੋ ਜਾਊਗਾ? ਕੀ ਲੱਗਦਾ ਇਹ ਚਾਅ ਪੂਰਾ ਕਰ ਸਕੋਗੇ? ਪਰਿਵਾਰ ਇੰਨੀ ਹੈਗੀ ਪਰਿਵਾਰ ਦੀ ਹਿੰਮਤ ਚਲਾਉਣ ਦੀ ਪਰਿਵਾਰ ਦੀ?
ਨਹੀਂ ਸਰ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਬੱਚੀ ਦਾ ਕਹਿਣਾ ਵੀ ਇਹ ਪਰਿਵਾਰ ਦੇ ਇੰਨੀ ਹੀ ਹਿੰਮਤ ਜੋਗਾ ਨਹੀਂ ਆ, ਇੰਨੇ ਜੋਗਾ ਨਹੀਂ ਹੈਗਾ, ਕਿਉਂਕਿ ਅਸੀਂ ਦੇਖੇ ਵੀ ਪਰਿਵਾਰ ਧੀਆਂ ਦੇ ਹਮੇਸ਼ਾ ਬੜੇ ਚਾਅ ਹੁੰਦੇ ਨੇ, ਬੜੇ ਚਾਅ ਮਿਲਾਪ ਹੁੰਦੇ ਨੇ, ਪਰ ਪਰਿਵਾਰ ਇੰਨਾ ਚਾਵਾਂ 'ਚ ਨਹੀਂ ਕਰ ਸਕਦਾ, ਕਿਉਂਕਿ ਪਰਿਵਾਰ ਵਿੱਚ ਇਕੱਲਾ ਇੱਕ ਛੋਟਾ ਭਰਾ ਹੀ ਰਹਿ ਗਿਆ ਵਾ। ਉਹ ਪਰਿਵਾਰ ਵਿੱਚ ਕੋਈ ਜਿਹੜਾ ਮਰਦ ਕਹਿ ਸਕਦਾ ਵਾ ਜਿਹੜਾ ਆਦਮੀ ਨਹੀਂ ਹੈਗਾ। ਇਹਨਾਂ ਦੀ ਮਾਤਾ ਆ ਇਕੱਲੇ ਹੀ ਜਿਹੜੀ ਆ ਆਪਣੀ ਧੀਆਂ ਨੂੰ ਪਾਲ ਪੋਸ ਕੇ ਵੱਡਿਆ ਕੀਤਾ ਵਾ। ਦੋ ਧੀਆਂ ਦਾ ਵਿਆਹ ਕਰ ਦਿੱਤਾ, ਤੀਜੀ ਧੀ ਦਾ ਜਿਹੜਾ ਆਨੰਦ ਕਾਰਜ 21 ਜੁਲਾਈ ਨੂੰ ਹੋਣਾ ਵਾ। ਇਹਦੇ ਨਾਲ ਹੁਣ ਮਾਤਾ ਜੀ ਨਾਲ ਗੱਲ ਕਰਾਂਗੇ, ਕਿਉਂਕਿ ਅਸੀਂ ਦੇਖਿਆ ਵੀ ਮਾਂ ਦੇ ਅੱਖਾਂ ਵਿੱਚੋਂ ਅੱਥਰੂ ਆ ਗਏ ਨੇ ਜਦੋਂ ਬਾਪ ਦੀ ਗੱਲ ਕੀਤੀ, ਧੀ ਨਾਲ ਗੱਲਬਾਤ ਕੀਤੀ, ਕਿਉਂਕਿ ਹਰ ਇੱਕ ਧੀਆਂ ਦੇ ਬਹੁਤ ਚਾਅ ਹੁੰਦੇ ਨੇ, ਪਰ ਇਕੱਲੀ ਜਿਹੜੀ ਮਾਂ ਵਾ ਉਹ ਪੂਰੇ ਚਾਅ ਨਹੀਂ ਕਰ ਸਕਦੀ। ਅਸੀਂ ਦੇਖਿਆ ਬਹੁਤ ਹਾਲਾਤ ਮਾੜੇ ਸੀ ਇਸ ਘਰ ਦੇ, ਅਜੇ ਵੀ ਹਾਲਾਤ ਮਾੜੇ ਨਹੀਂ ਆ, ਕਿਉਂਕਿ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਜਿਹੜੀ ਭੈਣ ਨੇ ਆਪਣੇ ਧੀਆਂ ਨੂੰ ਪਾਲ ਪੋਸ ਕੇ ਵੱਡਿਆ ਕੀਤਾ, ਦੋ ਧੀਆਂ ਦੇ ਆਨੰਦ ਕਾਰਜ ਕਰਤੇ, ਤੀਜੀ ਦਾ ਜਿਹੜਾ ਵਿਆਹ ਧਰਿਆ ਵਾ। ਭੈਣੇ, ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ ਜਦੋਂ ਇਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ? ਕਿਸ ਤਰ੍ਹਾਂ ਫਿਰ ਧੀਆਂ ਪਾਲ ਪੋਸ ਕੇ ਸਹੁਰੇ ਘਰ ਭੇਜੀਆਂ?
ਬਹੁਤ ਜ਼ਿਆਦਾ ਔਖੇ ਮੈਂ ਦਿਨ ਕੱਢੇ ਇਸ ਘਰ 'ਚ। ਰੋਟੀ ਖਾਣ ਨੂੰ ਨਹੀਂ ਲੱਭਦੀ ਸਾਨੂੰ। ਬੜੀ ਔਖੇ ਕਿ ਬੱਚੇ ਪਾਲੇ, ਪੜ੍ਹਾਏ ਮੈਂ। ਹਾਂ, ਜਿਨ੍ਹਾਂ ਤੇ ਕੰਮ ਕਰਦੇ ਉਹਨਾਂ ਮੈਨੂੰ ਬਹੁਤ ਸਾਥ ਦਿੱਤਾ, ਹੁਣ ਮੈਨੂੰ ਸਾਥ ਦਿੰਦੇ ਹੋ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਵਿੱਚੋਂ ਅੱਥਰੂ ਆ ਗਏ ਨੇ ਜਦੋਂ ਗੱਲ ਕੀਤੀ ਆ ਪਰਿਵਾਰ ਦੀ, ਤੇ ਹੰਝੂ ਜਿਹੜੇ ਨੇ ਉਸੇ ਵਕਤ ਪਰਿਵਾਰ ਇਹਨਾਂ ਦੇ ਅੱਖਾਂ ਵਿੱਚੋਂ ਆ ਗਏ ਨੇ। ਮੈਨੂੰ ਇਹ ਦੱਸੋ ਵੀ ਅੱਜ ਇਹਨਾਂ ਦੇ ਪਿਤਾ ਹੁੰਦੇ ਤੇ ਕੀ ਲੱਗਦਾ ਸੀ ਇਸ ਤਰ੍ਹਾਂ ਅੱਜ ਵੀਡੀਓ ਬਣਾ ਕੇ ਕਿਤੇ ਪਰਿਵਾਰ ਨੂੰ ਕਿਸੇ ਦੀ ਮਦਦ ਮੰਗਣੀ ਪੈਂਦੀ ਕਿਤੇ?
ਨਹੀਂ, ਮੈਂ ਤਾਂ ਅੱਗੇ ਕਹਿੰਦੀ, ਮੈਂ ਤਾਂ ਕਿਸੇ ਕੋਲ ਹੱਥ ਨਾ ਅੱਡਦੀ ਜੇ ਆਪ ਜਿੰਦੇ ਹੁੰਦੇ ਤੇ। ਸੋਹਣਾ ਵਿਆਹ ਕਰਦੇ, ਸੋਹਣੀ ਧੀ ਨੂੰ ਤੋਰਦੇ, ਉਹਦੇ ਸ਼ੌਂਕ ਪੂਰੇ ਕਰਦੇ ਬੱਚੀ ਦੇ। ਅੱਜ ਮੈਨੂੰ ਵੇਖਣਾ ਪੈਂਦਾ, ਲੋਕਾਂ ਕੋਲ ਮੰਗਦੀ ਫਿਰਦੀ ਮੈਂ ਆਪ। ਧੰਨ ਭਾਗ ਨੇ ਮੇਰੀ ਜਠਾਣੀ ਦਰਾਣੀ ਜਿਹੜੇ ਮੈਨੂੰ ਸਾਥ ਦਿੰਦੀਆਂ, ਇਹਨਾਂ ਤੋਂ ਬਗੈਰ ਮੇਰਾ ਕੋਈ ਨਹੀਂ ਆ।
ਪਹਿਲੀ ਧੀਆਂ ਦੇ ਆਨੰਦ ਕਾਰਜ ਕੀਤੇ ਸੀ, ਉਹ ਵੀ ਇਸੇ ਤਰ੍ਹਾਂ ਚੁੰਨੀ ਚੜਾਵਾ ਕੀਤਾ ਸੀ ਕਿ ਜਾਂ ਉਹਨਾਂ ਦੇ ਵੀ ਇਸੇ ਤਰ੍ਹਾਂ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਸੀ ਉਦੋਂ?
ਉਹਨਾਂ ਦਾ ਪਾਪਾ ਉਦੋਂ ਹੈਗੇ ਜਦੋਂ, ਹਾਂਜੀ, ਜੇ ਵੱਡੀ ਕੁੜੀ ਦਾ ਵਿਆਹ ਕੀਤਾ ਉਦੋਂ ਹੈਗੇ ਪਾਪਾ, ਦੂਜੀ ਦਾ ਕੀਤਾ ਉਦੋਂ ਨਹੀਂ ਹੈਗੇ, ਇਹਦਾ ਕੀਤਾ ਹੁਣ ਵੀ ਨਹੀਂ।
ਅੱਛਾ, ਪਾਪਾ ਹੈਗੇ ਸੀ ਉਦੋਂ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਦਿਨ ਤਿਉਹਾਰ ਹੁੰਦਾ ਵਾ ਉਦੋਂ ਕਿੰਨੀ ਕੁ ਯਾਦ ਆਉਂਦੀ ਹੈ ਇਹਨਾਂ ਦੇ ਪਿਤਾ ਦੀ, ਤੇ ਹਮੇਸ਼ਾ ਇਹਨਾਂ ਦੇ ਪਿਤਾ ਕੀ ਸੁਪਨਾ ਸੀ ਇਹਨਾਂ ਦਾ ਪਿਤਾ ਦਾ ਵੀ ਆਪਣੇ ਧੀਆਂ ਦਾ ਵਧੀਆ ਵਿਆਹ ਕਰੂੰਗਾ, ਰਾਣੀਆਂ ਵਾਂਗੂ ਬਣਾ ਕੇ ਭੇਜਾਂਗਾ, ਇਹ ਕਹਿੰਦੇ ਹੁੰਦੇ ਸੀ ਉਹ?
ਹਾਂਜੀ, ਬਹੁਤ ਸ਼ੌਂਕ, ਕਹਿੰਦੇ ਮੈਂ ਕਰੂੰਗਾ ਧੀਆਂ ਦਾ ਸੋਹਣਾ ਵਿਆਹ ਕਰੂੰਗਾ, ਸੋਹਣੇ ਘਰ ਵਿਆਹੂੰਗਾ ਮੈਂ। ਹਾਂਜੀ। ਜਦੋਂ ਦਿਨ ਤਿਉਹਾਰ ਆਉਂਦਾ, ਜਦੋਂ ਕੋਈ ਏਦਾਂ ਵਿਆਹ ਸ਼ਾਦੀ ਤੇ ਰੋਂਦੀਆਂ, ਮੈਨੂੰ ਕਹਿੰਦੀ ਮੰਮੀ ਉਹ ਚਾਹੀਦਾ, ਉਹ ਚਾਹੀਦਾ। ਮੈਂ ਕੀ ਦੇਵਾਂ, ਕਿੱਥੋਂ ਲਿਆ ਕੇ ਦੇਵਾਂ ਇਹਨਾਂ ਨੂੰ?
ਬਿਲਕੁਲ, ਤੁਸੀਂ ਦੇਖ ਸਕਦੇ ਹੋ ਅੱਜ ਜਦੋਂ ਕਿਤੇ ਪਿਤਾ ਦੀ ਗੱਲ ਆਉਂਦੀ ਆ ਤੇ ਅੱਖਾਂ ਵਿੱਚੋਂ ਹੰਝੂ ਜ਼ਰੂਰ ਆ ਜਾਂਦੇ ਨੇ, ਕਿਉਂਕਿ ਅੱਜ ਪਿਤਾ ਹੁੰਦਾ ਤਾਂ ਸ਼ਾਇਦ ਇਸ ਪਰਿਵਾਰ ਨੂੰ ਵੀਡੀਓ ਨਾ ਬਣਾਉਣੀ ਪੈਂਦੀ। ਪਰ ਸਾਡੀ ਮਜਬੂਰੀ ਆ ਦਰਸ਼ਕੋ, ਸਾਡੀ ਮਜਬੂਰੀ ਆ, ਜੇਕਰ ਇਹਨਾਂ ਪਰਿਵਾਰਾਂ ਦੀ ਅਸੀਂ ਵੀਡੀਓ ਬਣਾ ਕੇ ਨਾ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਫਿਰ ਕੌਣ ਮਦਦ ਕਰੂਗਾ? ਸਾਡੀ ਦਰਸ਼ਕਾਂ ਨੂੰ ਅਪੀਲ ਆ ਭਾਈ ਜਿੰਨੇ ਜੋਗੇ ਹੈਗੇ ਜੇ, ਜਿੰਨੀ ਤਿਲ ਫੁੱਲ ਸੇਵਾ ਕਰ ਸਕਦੇ ਹੋ ਪਰਿਵਾਰ ਦੀ ਜ਼ਰੂਰ ਕਰਿਓ ਦਸਵੰਧ ਕੱਢ ਕੇ, ਕਿਉਂ ਅਸੀਂ ਦੇਖਦੇ ਆ ਵੀ ਪਰਿਵਾਰ ਦਾ ਘਰ ਵਿੱਚ ਕਮਾਉਣ ਵਾਲਾ ਕੋਈ ਆਦਮੀ ਹੈ ਨਹੀਂ ਆ। ਛੋਟਾ ਭਰਾ ਵਾ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਬੈਠਾ, ਠੀਕ ਹੈ ਨਾ। ਜਦੋਂ ਇਹ ਜਵਾਨ ਹੋਊਗਾ ਕਦੋਂ ਜਾ ਕੇ ਆਪਣੇ ਮਾਂ ਨੂੰ ਸਹਾਰਾ ਬਣੂਗਾ, ਕਦੋਂ ਆਪਣੀਆਂ ਭੈਣਾਂ ਦੇ ਸਹੁਰੇ ਜਾਇਆ ਕਰੂਗਾ, ਕਿਉਂਕਿ ਹਮੇਸ਼ਾ ਭੈਣ ਭਰਾਵਾਂ ਦਾ ਬੜਾ ਪਿਆਰ ਹੁੰਦਾ ਵਾ, ਪਰ ਇਹ ਆਪ ਖੁਦ ਛੋਟਾ ਵਾ, ਜ਼ਿੰਮੇਵਾਰੀਆਂ ਨਹੀਂ ਇਹਦੇ ਮੋਢੇ ਪਈਆਂ। ਕੀ ਲੱਗਦਾ ਵੀ ਇਹ ਭਰਾ ਵੱਡਾ ਹੋਊਗਾ ਭੈਣਾਂ ਦੇ ਸਹੁਰੇ ਜਾਇਆ ਕਰੂਗਾ ਜਾ ਕੇ ਫਿਰ?
ਹਾਂਜੀ ਹਾਂਜੀ, ਇਹ ਤੇ ਬੜਾ ਸੋਚਦਾ ਮੈਂ ਵੱਡਾ ਕਦੋਂ ਕਦੋਂ ਮੈਂ ਭੈਣਾਂ ਨੂੰ ਮਿਲਿਆ ਕਰੂੰ, ਕਦੋਂ ਮੈਂ ਇਹਨਾਂ ਨੂੰ ਪਿਆਰ ਦਿਆ ਕਰੂੰਗਾ ਜਾ ਕੇ। ਹਾਂਜੀ, ਮੇਰੇ ਕੋਲ ਆਇਆ ਕਰਨਗੇ, ਮੈਂ ਇਹਨਾਂ ਗੱਲ ਨਾਲ ਲਾਇਆ ਕਰੂੰ। ਪਰ ਜਿਹੜੀ ਗੱਲ ਪਿਓ ਦੀ ਪਿਓ ਦੀ ਹੁੰਦੀ, ਪਿਓ ਹੁੰਦਾ ਗੱਲ ਨਾਲ ਲਾਉਂਦਾ।
ਤੇ ਮੈਨੂੰ ਇਹ ਦੱਸੋ ਵੀ ਅਸੀਂ ਦੇਖਿਆ ਵੀ ਘਰ ਵਿੱਚ ਕੋਈ ਤਿਆਰੀ ਨਹੀਂ ਕੀਤੀ, ਕੋਈ ਅਰੇਂਜਮੈਂਟ ਨਹੀਂ ਕੀਤਾ ਗਿਆ, ਦਿਨ ਥੋੜ੍ਹੇ ਰਹਿ ਗਏ ਨੇ।
ਵੀ ਨਹੀਂ ਲੀੜਾ ਤੱਕ ਹੀ ਨਹੀਂ ਬਣਾਇਆ, ਕੁਛ ਨਹੀਂ, ਕੋਈ ਚੀਜ਼ ਨਹੀਂ ਲਿਆਂਦੀ।
ਹੈਂ?
ਇਹ ਧੰਨ ਭਾਗ ਤੁਹਾਡਾ, ਤੁਸੀਂ ਜਿਹੜੇ ਸਮਾਨ ਦੇ ਚੱਲੇ, ਸ਼ੁਕਰਗੁਜ਼ਾਰ ਦੀ ਮੈਂ ਤੁਹਾਡਾ।
ਨਹੀਂ, ਪਰ ਸਾਡਾ ਨਹੀਂ ਸ਼ੁਕਰਗੁਜ਼ਾਰ ਹੈ, ਸਾਡੇ ਜਿਹੜੇ ਵੱਡੇ ਵੀਰ ਨੇ ਸਬ ਇੰਸਪੈਕਟਰ ਦਲਜੀਤ ਸਿੰਘ ਪੰਜਾਬ ਪੁਲਿਸ ਵਾਲੇ, ਹਮੇਸ਼ਾ ਲੋੜਵੰਦ ਧੀਆਂ ਦੇ ਭੈਣਾਂ ਦੇ ਆਨੰਦ ਕਾਰਜ ਕਰਦੇ ਨੇ। ਉਹਨਾਂ ਨੂੰ ਪਰਿਵਾਰ ਬਾਰੇ ਪਤਾ ਲੱਗਾ, ਅੱਜ ਪਰਿਵਾਰ ਵਾਸਤੇ ਮਦਦ ਵਾਸਤੇ ਪਹੁੰਚੇ ਨੇ। ਚਲੋ ਧੰਨਵਾਦ ਕਰਦੇ ਹਾਂ ਚੰਨਾ ਭਾਈ ਦਾ ਵੀ, ਹੋਰ ਜਿਹੜੇ ਵੀਰ ਨਾਲ ਆਏ ਨੇ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਦੇਖਿਆ ਵੀ ਧੀਆਂ ਵਾਸਤੇ ਹਮੇਸ਼ਾ ਸੁਪਨੇ ਹੁੰਦੇ ਨੇ, ਜਦੋਂ ਕਿਤੇ ਕਹਿੰਦੇ ਧੀ ਜੰਮ ਜਾਂਦੀ ਆ ਤੇ ਮਾਂ ਹਮੇਸ਼ਾ ਸੋਚਦੀ ਆ, ਪੋਟਾ ਪੋਟਾ ਪੈਸੇ ਜੋੜਨਾ ਸ਼ੁਰੂ ਕਰ ਦਿੰਦੀ ਹੈ ਦਿਨ ਰਾਤ ਵੀ ਕਿਸ ਤਰ੍ਹਾਂ ਆਪਣੀ ਧੀ ਦਾ ਆਨੰਦ ਕਾਰਜ ਕਰਨਾ, ਕਿਸ ਤਰ੍ਹਾਂ ਸਹੁਰੇ ਭੇਜਣਾ ਧੀ ਨੂੰ।
ਦਿਨ ਰਾਤ ਨੀਂਦ ਨਹੀਂ ਆਉਂਦੀ, ਦਿਨ ਰਾਤ ਟੈਨਸ਼ਨ 'ਚ ਲੰਘ ਜਾਂਦੀ। ਦਵਾਈ ਖਾ ਲੈਣੀ, ਤੁਰ ਪੈਣੀ ਲੋਕਾਂ ਦੇ ਘਰ ਕੰਮ ਕਰਨ 6 ਵਜੇ।
ਉੱਧਰੋਂ ਮਰੀ ਖੱਪੀਆਂ ਨਹੀਂ ਨਾ ਮਿਲਾ ਕੇ ਉਹਦੀ ਮੇਰੀ ਧਾਹ ਨਿਕਲਦੀ ਆ ਵੀ ਮੈਂ ਕਿੱਦਾਂ ਕਰਾਂ, ਕਿੱਦਾਂ ਨਾ ਕਰਾਂ। ਮੈਂ ਇਹਨਾਂ ਨੂੰ ਪੁੱਛਾਂ ਮੈਂ ਕੀ ਕਰਾਂ ਹੁਣ, ਮੈਂ ਕੀ ਕਰਾਂ, ਇਹਨਾਂ ਨੂੰ ਪੁੱਛਣ ਦੀ ਮੈਂ ਕਿੱਦਾਂ ਬੋਲਾਂ। ਕਹਿੰਦੀ ਨਹੀਂ ਤੂੰ ਬੋਲ, ਕੁਛ ਨਹੀਂ ਤੈਨੂੰ ਹੁੰਦਾ, ਅਸੀਂ ਤੇਰੇ ਨਾਲ ਖਲੋਤੀਆਂ।
ਭੈਣ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਸਾਡੇ ਜਿਹੜੇ ਦਾਨੀ ਸੱਜਣ ਨੇ, ਸਾਡੇ NRI ਵੀਰ ਨੇ, ਹਮੇਸ਼ਾ ਇਸ ਪਰਿਵਾਰਾਂ ਦੀ ਬਾਂਹ ਫੜਦੇ ਨੇ ਜਿਨ੍ਹਾਂ ਪਰਿਵਾਰਾਂ ਦਾ ਕੋਈ ਨਹੀਂ ਹੁੰਦਾ। ਅਸੀਂ ਤੇ ਕਹਿੰਦੇ ਵੀ ਹਮੇਸ਼ਾ ਕੰਨਿਆਦਾਨ ਮਹਾਂਦਾਨ ਮੰਨਿਆ ਜਾਂਦਾ ਵਾ। ਸਾਡੇ ਪੰਜਾਬ ਵਿੱਚ ਬਹੁਤ ਸੱਜਣ ਬੈਠੇ ਨੇ, ਦਾਨੀ ਸੱਜਣ ਬੈਠੇ ਨੇ, ਸਮਾਜ ਸੇਵੀ ਬੈਠੇ ਨੇ। ਆ ਤੁਸੀਂ ਦੇਖ ਸਕਦੇ ਹੋ ਵੀਰ ਦੀ ਅੱਖਾਂ 'ਚੋਂ ਆ ਗਏ ਅੱਥਰੂ ਆ ਗਏ ਨੇ। ਉਹ ਤੈਨੂੰ ਕੀ ਆ, ਤੂੰ ਅੱਖਾਂ ਭਰ ਹੈ? ਤਾਂ ਮੂੰਹ ਕਰ, ਮੈਂ ਬੜਾ ਤਾਂ ਮੂੰਹ ਕਰ ਹੈਂ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਸਾਰਾ ਪਰਿਵਾਰ ਕਿਤੇ ਅੱਖਾਂ ਨਰਮ ਹੋ ਗਈਆਂ ਨੇ ਪਰਿਵਾਰ ਦੀਆਂ ਅੱਜ ਆਪਣੇ ਬਾਪ ਨੂੰ, ਪਿਤਾ ਨੂੰ ਯਾਦ ਕਰਕੇ ਵੀ ਅੱਜ ਸ਼ਾਇਦ ਪਿਤਾ ਹੁੰਦਾ ਤੇ ਅੱਜ ਇਸ ਤਰ੍ਹਾਂ ਦੇ ਹਾਲਾਤ ਨਾ ਹੁੰਦੇ, ਅੱਜ ਇਸ ਤਰ੍ਹਾਂ ਧੀ ਨੂੰ ਸ਼ਗਨ ਨਾ ਪੈਂਦੇ, ਅੱਜ ਧੀ ਦਾ ਬਹੁਤ ਸੋਹਣਾ ਵਿਆਹ ਹੁੰਦਾ। ਤੇ ਮੈਨੂੰ ਇਹ ਦੱਸੋ ਵੀ ਜਦੋਂ ਹੋਇਆ ਕੀ ਸੀ ਇਹਨਾਂ ਦੇ ਪਿਤਾ ਨੂੰ?
ਕਰੋਨੇ 'ਚ ਦਰਦ ਹੀ ਹੋਈ ਸੀ ਉਹਨਾਂ ਦੇ। ਹਾਂਜੀ, ਦਰਦ ਵਿੱਚ ਹੀ ਰਹਿ ਗਏ, ਬਸ ਉੱਥੇ ਲੈ ਗਏ ਤੇ ਪਤਾ ਨਹੀਂ ਲੱਗਾ ਕੀ ਹੋਇਆ ਬਾਅਦ 'ਚ।
ਤੇ ਮੈਨੂੰ ਇਹ ਦੱਸੋ ਵੀ ਕੀ ਲੱਗਦਾ ਕਿੰਨੇ ਕੁ ਬੰਦੇ ਆਉਣਗੇ, ਕਿੰਨਾ ਕੁ ਪਰਿਵਾਰ ਦਾ ਜੰਜ ਕਿੱਥੇ ਬਿਠਾਉਣੀ ਹੈ, ਕੋਈ ਪਤਾ ਲੱਗਿਆ, ਕੋਈ ਅਰੇਂਜਮੈਂਟ ਕੀਤਾ ਸਾਰਾ ਇਹਨਾਂ ਵਿਆਹ ਸ਼ਾਦੀ ਦਾ, ਕਿੱਥੇ ਕੀ ਕਰਨਾ ਹੋਊਗਾ?
ਉਹ ਉਹਨਾਂ ਦੇ ਘਰੇ ਕੀਤਾ ਰੈਡੀਮੇਡ, ਮੇਰੀ ਜਠਾਣੀ ਦਰਾਣੀ ਆ, ਉੱਧਰ ਹੀ ਰੋਟੀ ਪਾਣੀ ਖਵਾਵਾਂਗੇ, ਉੱਧਰ ਹੀ ਬਿਠਾਵਾਂਗੇ ਉਹਨਾਂ ਨੂੰ। ਹਾਂਜੀ।
ਦਾਨੀ ਸੱਜਣਾ ਅਗਾੜੀ ਕੀ ਅਪੀਲ ਕਰਨਾ ਚਾਹੋਗੇ, ਕੀ ਇਹਨਾਂ ਨੂੰ ਬੇਨਤੀ ਕਰਨਾ ਚਾਹੋਗੇ ਇਹਨਾਂ ਨੂੰ, ਕਿਸ ਤਰ੍ਹਾਂ ਮਦਦ ਕੀ ਕਰੋ, ਕਿਸ ਤਰ੍ਹਾਂ ਮਦਦ ਹੋਣੀ ਚਾਹੀਦੀ, ਦੱਸ ਦਿਓ ਮਾੜਾ ਜਿਹਾ। ਉਹ ਨਹੀਂ ਬੋਲਿਆ ਜਾ ਰਿਹਾ। ਅਸੀਂ ਪਰਿਵਾਰ ਦਾ ਮੋਬਾਈਲ ਨੰਬਰ ਜ਼ਰੂਰ ਦੇਵਾਂਗੇ ਜਿਸ 'ਤੇ ਗੂਗਲ ਪੇ, ਫੋਨਪੇ ਚੱਲਦਾ ਹੋਊਗਾ। ਉਸ ਉੱਤੇ ਜਿਹਨੇ ਟੈਲੀਫੋਨ ਸੇਵਾ ਕਰਨੀ ਹੈ ਜਾਂ ਪਰਿਵਾਰ ਦੀ ਸਿੱਧੀ ਸੇਵਾ ਆ ਕੇ ਕਰ ਸਕਦਾ ਵਾ। ਪਿੰਡ ਮਹਿਰਪੁਰਾ, ਮਹਿਰਬੁਣਾ ਪਿੰਡ ਆ, ਮਿਹਰਬਾਨਪੁਰਾ, ਸੋਰੀ, ਮਿਹਰਬਾਨਪੁਰਾ ਪਿੰਡ ਆ, ਜਿਹੜਾ ਕਿ ਅੰਮ੍ਰਿਤਸਰ ਦੇ GT road ਜੰਡਿਆਲੇ ਦੇ ਬਿਲਕੁਲ ਲਾਗੇ, ਟੋਲ ਪਲਾਜ਼ੇ ਦੇ ਬਿਲਕੁਲ ਨਾਲ ਹੀ ਪਿੰਡ ਆ। ਇਸ ਕਰਕੇ ਦਰਸ਼ਕਾਂ ਨੂੰ ਐਡਰੈਸ ਜ਼ਰੂਰ ਸਮਝਾਵਾਂਗੇ। ਭੈਣ ਜੀ, ਆਪਣੇ ਘਰ ਦਾ ਪਤਾ ਜ਼ਰੂਰ ਦੱਸ ਦਿਓ, ਜੇਕਰ ਕਿਸੇ ਨੇ ਕੋਈ ਸੇਵਾ ਕਰਨੀ ਹੋਵੇ ਕਿੱਥੇ ਆ ਕੇ ਸੇਵਾ ਕਰੀ ਪਰਿਵਾਰ ਦੀ ਮਦਦ ਕਰ ਸਕਦਾ। ਬੜੇ ਬੜੇ ਕੁੱਤੇ ਦੇ ਪੂਰਾ
ਇਹ ਮਿਹਰਬਾਨਪੁਰਾ ਪਿੰਡ ਹੀ ਆ ਸਾਡਾ। ਹਾਂਜੀ।
ਕੋਈ ਗਲੀ ਮੁਹੱਲਾ ਕਿੱਥੇ ਆਉਣਾ ਹੋਵੇ?
ਗਲੀ ਹੈ ਬਾਜ ਵਾਲੀ ਕੋਠੀ ਪੈਂਦੀ ਹੈ ਸਾਹਮਣੇ।
ਬਾਜ ਦੀ ਕੋਠੀ ਲਾਗੇ।
ਹਾਂਜੀ।
ਕਿਰਨਦੀਪ, ਕੋਈ ਸੁਨੇਹਾ ਦੇਣਾ ਚਾਹੋਗੀ ਉਹ ਦਾਨੀ ਸੱਜਣਾ ਨੂੰ, NRI ਵੀਰਾਂ ਨੂੰ ਕੀ ਅਪੀਲ ਕਰਨਾ ਚਾਹੋ? ਤੇਰੇ ਅੱਖਾਂ ਕਿਉਂ ਭਰ ਆਈਆਂ ਵਾ, ਅੱਖਾਂ 'ਚੋਂ ਪਾਣੀ ਕਿਉਂ ਆ ਗਿਆ ਤੇਰੇ? ਹੈਂ, ਬੋਲਦੀ ਨਹੀਂ, ਥੋੜ੍ਹਾ ਥੱਲੇ ਕਰ ਲਓ, ਥੱਲੇ ਕਰ ਲਓ। ਹੈਂ, ਕੀ ਗੱਲ ਹੋਈ? ਕੀ ਕਹਿਣਾ, ਸੁਨੇਹਾ ਦੇਣਾ, ਕੀ ਕਹਿਣਾ ਚਾਹੋਗੇ?
ਦੱਸੋ ਬੇਟਾ, ਕੋਈ ਗੱਲ ਨਹੀਂ, ਜੇ ਦੱਸੋਗੇ ਤਾਂ ਫਿਰ ਹੀ ਦੱਸੂਗਾ ਨਾ ਕੋਈ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਬੱਚੀ ਕੋਲੋਂ ਨਹੀਂ ਬੋਲਿਆ ਜਾ ਰਿਹਾ ਕਿਉਂਕਿ ਭਾਵੁਕ ਹੋ ਗਏ ਨੇ ਪਰਿਵਾਰ, ਹਾਲਾਤ ਪਰਿਵਾਰ ਦੇ ਇਸ ਤਰ੍ਹਾਂ ਦੇ ਨੇ। ਪਰ ਸਾਡੀ ਦਾਨੀ ਸੱਜਣਾ ਅਪੀਲ ਹੈ, ਇਸ ਪਰਿਵਾਰ ਦਾ ਮੋਬਾਈਲ ਨੰਬਰ ਜ਼ਰੂਰ ਦੇਵਾਂਗੇ, ਜਿੰਨੀ ਕੋ ਤਿਲ ਫੁੱਲ ਸੇਵਾ ਕਰ ਸਕਦਾ ਜ਼ਰੂਰ ਕਰਿਓ। ਸਬ ਇੰਸਪੈਕਟਰ ਦਲਜੀਤ ਸਿੰਘ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਕਿ ਪੰਜਾਬ ਪੁਲਿਸ ਨੇ ਅਕਸਰ ਲੋੜਵੰਦ ਪਰਿਵਾਰਾਂ ਦੀ ਸਾਰ ਲੈਂਦੇ ਨੇ, ਮਦਦ ਕਰਦੇ ਨੇ, ਅੱਜ ਵੀ ਮਦਦ ਕਰਨ ਵਾਸਤੇ ਪਹੁੰਚੇ ਨੇ। ਦਲਜੀਤ ਭਾਜੀ, ਇਹ ਪਰਿਵਾਰ ਦਾ ਕਿਸ ਤਰ੍ਹਾਂ ਪਤਾ ਲੱਗਾ ਵੀ ਮਿਹਰਬਾਨਪੁਰੇ ਵਿੱਚ ਅਜਿਹਾ ਪਰਿਵਾਰ ਹੈ ਜਿਹੜਾ ਲੋੜਵੰਦ ਹੈ, ਜਿਹਨਾਂ ਦਾ ਧੀ ਦੇ ਆਨੰਦ ਕਾਰਜ ਵਾਸਤੇ ਪਹੁੰਚੇ ਹੋ, ਕਿਸ ਤਰ੍ਹਾਂ ਦੀ ਮਦਦ ਕੀਤੀ ਗਈ ਹੈ, ਦਰਸ਼ਕਾਂ ਸਾਂਝਾ ਕਰ ਦਿਓ ਤੇ ਵਿਆਹ ਕਦੋਂ ਧਰਿਆ ਗਿਆ ਜੀ?
ਸਾਡੇ ਕੋਲ ਜੀ ਇੱਕ ਸਾਡੇ ਪ੍ਰੈਸ ਵਿੱਚ ਕੰਮ ਕਰਦੇ ਸੀ ਬੰਦੇ, ਉਹਨਾਂ ਨੇ ਮੇਰੇ ਕੋਲ ਜ਼ਿਕਰ ਕੀਤਾ ਸੀ ਕਿ ਪਿੰਡ ਮਿਹਰਬਾਨਪੁਰਾ ਵਿਖੇ ਇੱਕ ਪਰਿਵਾਰ ਹੈ ਜਿਨ੍ਹਾਂ ਦੇ 4 ਲੜਕੀਆਂ, ਇੱਕ ਛੋਟਾ ਲੜਕਾ, ਜਿਹੜਾ ਘਰ ਉਹਦਾ ਮੁਖੀ ਸੀਗਾ, ਉਹਦੀ 2020 'ਚ ਡੈਥ ਹੋ ਗਈ ਆ। ਤੇ ਜਿਹੜੀ ਉਹਨਾਂ ਦੀ ਮਾਤਾ ਵਾ ਬੱਚਿਆਂ ਦੀ, ਉਹ ਕਿਸੇ ਦੇ ਘਰ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਕਰਦੀ ਪਈ ਆ। ਤੇ ਇੱਕ ਚੀਜ਼ ਹੈਗੀ ਆ ਕਿ ਜਿਹੜੇ ਜਿਨ੍ਹਾਂ ਦੇ ਘਰ ਉਹ ਕੰਮ ਕਰਦੀ ਆ, ਉਹਨਾਂ ਨੇ ਇਹਨਾਂ ਦੀ ਬੜੀ ਹੈਲਪ ਕੀਤੀ ਆ ਪੜ੍ਹਾਉਣ ਲਿਖਾਉਣ ਦੀ। ਇੱਕ ਬੱਚੀ ਦੇ ਆਨੰਦ ਕਾਰਜ ਵੀ ਉਹਨੇ ਕਰਾਏ ਆ। ਤੇ ਮੈਂ ਕਹਾਂਗਾ ਕਿ ਇਹੋ ਜਿਹੇ ਇਨਸਾਨ ਦੁਨੀਆ ਵਿੱਚ ਜੇ ਹੋਣ ਤੇ ਮੇਰਾ ਖਿਆਲ ਆ ਕਿਸੇ ਨੂੰ ਐਸੇ ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਾ ਪਵੇ। ਉਹਨਾਂ ਨੇ ਬੜੀ ਹੈਲਪ ਕੀਤੀ ਇਹਨਾਂ ਬੱਚਿਆਂ ਪੜ੍ਹਾਉਣ ਲਿਖਾਉਣ ਤੱਕ। ਤੇ ਹੁਣ ਵੀ ਜਿਹੜੀ ਇਹਨਾਂ ਦੀ ਗੁਹਾਰ ਹੈ ਉਹ ਅਸੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਲੋਕ ਸੁਣਦੇ ਪਏ ਨੇ, ਜਿੰਨੀ ਵੀ ਤਿਲ ਫੁੱਲ ਭੇਟਾ ਹੋ ਸਕਦੀ ਆ ਇਹਨਾਂ ਦੇ ਪਰਿਵਾਰ ਦੀ ਹੈਲਪ ਕੀਤੀ ਜਾਵੇ। ਇਹ ਬੱਚੀ ਜਿਹੜੇ ਆਪਣੇ ਘਰ ਜਾਵੇ, ਸੁੱਖਾਂ ਸਾਂਦੀ ਜਿਹੜੀ ਆਪਣੀ ਜ਼ਿੰਦਗੀ ਬਤੀਤ ਕਰੇ। ਤੇ ਇਹ ਹੁੰਦਾ ਕਿ ਦੇਖੋ ਸਾਡੇ ਆਉਣ ਦਾ, ਸਾਡੇ ਵੀਡੀਓ ਪਾਉਣ ਦਾ ਮਕਸਦ ਇਹੀ ਆ ਕਿ ਅਸੀਂ ਤੇ ਆ ਗਏ ਹਾਂ, ਅਸੀਂ ਇਹਨਾਂ ਨੂੰ ਤੁਹਾਡਾ ਐਡਰੈਸ ਦੇ ਦਿੱਤਾ, ਅਸੀਂ ਮੈਸੇਂਜਰ ਬਣ ਕੇ ਆਏ ਹਾਂ ਤੇ ਲੋਕਾਂ ਨੂੰ ਪਤਾ ਲੱਗ ਜਾਏ ਕਿ ਆਹ ਜਿਹੜੇ ਲੋੜਵੰਦ ਪਰਿਵਾਰ ਹੈ ਤੇ ਇਹਨਾਂ ਦਾ ਅਕਾਊਂਟ ਨੰਬਰ ਹੋਏਗਾ ਔਰ ਇਹਨਾਂ ਦਾ ਐਡਰੈਸ ਹੋਏਗਾ। ਤੁਸੀਂ ਇਹਨਾਂ ਨਾਲ ਰਾਬਤਾ ਕਰਨਾ, ਇਹਨਾਂ ਦੇ ਫੋਨ ਨੰਬਰ 'ਤੇ ਰਾਬਤਾ ਕਰਕੇ ਜੋ ਵੀ ਤੁਹਾਡੇ ਕੋਲ ਤਿਲ ਫੁੱਲ ਸਰੇਗੀ ਤੁਸੀਂ ਉਹ ਸਾਰਨਾ ਜੀ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਇਹ ਅਸੀਂ ਦੇਖਿਆ ਵੀ ਹਮੇਸ਼ਾ ਜਿੱਥੇ ਤੁਸੀਂ ਪਹੁੰਚਦੇ ਹੋ ਪਰਿਵਾਰ ਦੀ, ਇੱਕ ਪਹਿਲਾ ਵਿਆਹ ਨਹੀਂ ਤੁਸੀਂ ਕਰਦੇ ਹੋ ਕਿਸੇ ਲੋੜਵੰਦ ਧੀ ਦਾ, ਬੜੇ ਅੱਜ ਤੱਕ ਤੁਸੀਂ ਆਨੰਦ ਕਾਰਜ ਕਰ ਚੁੱਕੇ ਹੋ। ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿੰਨਵਾਂ ਵਿਆਹ, ਜੇਕਰ ਇਹ ਤੁਸੀਂ ਦਰਸ਼ਕਾਂ ਨੂੰ ਵੀ ਲੱਗ ਜਾਏ ਪਤਾ ਵੀ ਜਿੱਥੇ Daljit Singh sub inspector Punjab police duty ਸੋਹਣੀ ਨਿਭਾਉਂਦੇ ਨੇ, ਉੱਥੇ ਸੇਵਾ ਵੀ ਬੜੀ ਸੋਹਣੀ ਕਰਦੇ ਹੋ। ਕਿੰਨਵਾਂ ਵਿਆਹ ਕਰ ਰਹੇ ਅੱਜ?
ਵੇਖੋ ਜੀ, ਕਹਿੰਦੇ ਆ ਇੱਕ ਕੰਨਿਆ ਦਾਨ ਤੇ ਇੱਕ ਸੰਸਕਾਰ ਜਿਹੜਾ ਸੇਵਾ ਨਾ, ਇਹ ਕਿਸੇ ਕਰਮਾਂ ਭਾਗਾਂ ਵਾਲੇ ਨੂੰ ਮਿਲਦੀ।
ਵਾਹ
ਕਹਿੰਦੇ 100 ਗਾਵਾਂ ਦਾਨ ਕਰਨੀਆਂ ਤੇ ਇੱਕ ਕੰਨਿਆ ਦਾਨ ਕਰਨ ਦੇ ਬਰਾਬਰ ਹੈ। ਤੇ ਅੱਜ ਗੁਰੂ ਰਾਮਦਾਸ ਦੀ ਕਿਰਪਾ ਨਾਲ 93 93ਵਾਂ ਵਿਆਹ ਵਾ ਤੇ ਮਤਲਬ ਕਿ ਸੈਂਚਰੀ ਹੋ ਚੱਲੀ ਆ, ਇਹਦੇ ਵਿੱਚ 7 ਘੱਟ ਨੇ।
ਵਾਹ ਜੀ।
ਤੇ ਪਰਮਾਤਮਾ ਗੁਰੂ ਰਾਮਦਾਸ ਸਾਡੇ ਦੇ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਰਹੇ ਆ, ਜਿਨ੍ਹਾਂ ਦੀ ਬਦੌਲਤ ਅਸੀਂ ਇਹ ਸੇਵਾ ਨਿਭਾ ਰਹੇ ਹਾਂ। ਉਹਨੇ ਸਾਨੂੰ ਤੰਦਰੁਸਤੀ ਦਿੱਤੀ ਆ, ਉਹਨੇ ਸਾਨੂੰ ਇਹ ਸੇਵਾ ਦਿੱਤੀ ਆ ਤੇ ਅਸੀਂ ਵੀ ਇਹ ਉਹਦੀ ਹਿੰਮਤ ਨਾਲ ਅਸੀਂ ਤੁਰੇ ਫਿਰਦੇ ਹਾਂ। ਤੇ ਸਾਨੂੰ ਵੀ ਅੱਛਾ ਲੱਗਦਾ ਕਿ ਪਰਮਾਤਮਾ ਨੇ ਸਾਨੂੰ ਸੇਵਾ ਵਾਸਤੇ ਚੁਣਿਆ। ਤੇ ਇਹ ਵੇਖੋ, ਇਹ ਸੇਵਾ ਜਿਹੜੀ ਹੈ ਨਾ, ਇਹ ਇੱਕ ਜਜ਼ਬਾ ਹੁੰਦਾ, ਜਨੂੰਨ ਹੁੰਦਾ। ਜਿੱਦਾਂ ਸਾਡੇ ਚੰਨਾ ਭਾਜੀ ਆ, ਸਾਡੇ ਵੀਰ ਜੀ ਆ, ਕੁਲਜੀਤ ਜੀ, ਇਹ ਸੇਵਾ ਕਰਦੇ ਨੇ, ਇਹਨਾਂ ਨੂੰ ਵੀ ਇੱਕ ਜਨੂੰਨ ਹੁੰਦਾ ਵੀ ਦਲਜੀਤ ਭਾਜੀ ਜਦੋਂ ਜਾਂਦੇ ਹੁੰਦੇ ਸਾਨੂੰ ਨਾਲ ਲੈ ਜਾਇਆ ਕਰੋ। ਹੁਣ ਮੈਂ ਇਕੱਲਾ ਤਾਂ ਇੰਨੀ ਕਰ ਨਹੀਂ ਸਕਦਾ, ਇਹਨਾਂ ਦੀ ਸਪੋਰਟ ਨਾਲ, ਇਹਨਾਂ ਦੀ ਮਦਦ ਨਾਲ ਜਿੰਨੇ ਵੀ ਸਾਡੇ ਦਾਨੀ ਸੱਜਣ ਨੇ, ਬੜੀ ਕੋਈ ਜਿੰਨੀ ਵੀ ਸੇਵਾ ਕਰਦੇ ਅਸੀਂ ਉਹ ਸੇਵਾ ਜਿਹੜੀ ਆ ਉਹ ਇਹਨਾਂ ਤੱਕ ਪਹੁੰਚਾ ਦਿੰਦੇ ਆ। ਬਾਕੀ ਜਿਹੜੇ ਦਾਨੀ ਸੱਜਣ ਆ ਉਹ ਸੁਣ ਕੇ ਵੇਖ ਕੇ ਇਹਨਾਂ ਘਰਾਂ ਤੱਕ ਪਹੁੰਚ ਜਾਂਦੇ ਆ। ਤੇ ਇਹ ਇੱਕ ਅਸੀਂ ਕੋਈ ਸੈਂਚਰੀ ਨਹੀਂ ਮਾਰਨੀ, ਅਸੀਂ ਕੋਈ ਇਹ ਨਹੀਂ ਕਹਿਣਾ, ਲੇਕਿਨ ਇਹ ਆ ਕਿ ਜਿਹੜਾ ਕੋਈ ਲੋੜਵੰਦ ਹੈ ਨਾ, ਉਹਦਾ ਅਸੀਂ ਤੁਹਾਨੂੰ ਐਡਰੈਸ ਦੇ ਦਿੰਦੇ ਆ। ਤੁਸੀਂ ਸੇਵਾ ਕਰਨੀ ਚਾਹੋ ਤਾਂ ਤੁਸੀਂ ਉਹਦਾ ਘਰ ਦਾ ਐਡਰੈਸ ਵੀ ਲੈ ਸਕਦੇ ਹੋ, ਫੋਨ ਨੰਬਰ ਵੀ ਲੈ ਸਕਦੇ ਹੋ ਤੇ ਤੁਸੀਂ ਚੱਲ ਕੇ ਵੀ ਆ ਸਕਦੇ ਹੋ।
ਕੀ ਲੱਗਦਾ ਦਲਜੀਤ ਭਾਈ, ਸੋਸ਼ਲ ਮੀਡੀਆ ਇੱਕ ਵਧੀਆ ਪਲੇਟਫਾਰਮ ਹੈ, ਜੇਕਰ ਇਹਨੂੰ ਆਪਾਂ ਸਹੀ ਤਰ੍ਹਾਂ ਵਰਤਿਆ ਜਾਵੇ ਇਹ ਬੜਿਆਂ ਲੋਕਾਂ ਦੀ ਹੈਲਪ ਕਰ ਸਕਦਾ, ਬੜਿਆਂ ਲੋਕਾਂ ਦੀ ਮਦਦ ਕਰ ਸਕਦਾ। ਕੀ ਲੱਗਦਾ ਜਿਵੇਂ ਤੁਸੀਂ ਪਹੁੰਚੇ ਹੋ, ਇਹ ਵੀਡੀਓ ਜਦੋਂ ਵਾਇਰਲ ਹੋ ਗਈ, ਬੜੇ ਰੱਬ ਰੂਪੀ ਸਾਡੇ ਜਿਹੜੇ ਸੱਜਣ ਨੇ, ਸਾਡੇ ਕਹਿ ਸਕਦਾ NRI ਵੀਰ ਨੇ, ਸਮਾਜ ਸੇਵੀ ਨੇ, ਇਸ ਧੀ ਦੇ ਵਾਸਤੇ ਜਿੰਨਾ ਕੋਈ ਦਸਵੰਧ ਕਰ ਸਕਦਾ ਅੱਗੇ ਆ ਕੇ, ਕਿਉਂ ਧੀ ਦਾ ਸੁਪਨਾ ਵੀ ਵਧੀਆ ਵਿਆਹ ਹੋਵੇ, ਜਿਵੇਂ ਧੀ ਹਮੇਸ਼ਾ ਦੇਖਦੇ ਆ ਕਿ ਰਾਣੀਆਂ ਵਾਂਗੂ ਬਣਾ ਕੇ ਭੇਜੇ, ਮੈਨੂੰ ਲੱਗਦਾ ਸੁਪਨਾ ਜਿਹੜਾ ਵਾ ਉਹ ਪੂਰਾ ਹੋ ਜਾਊਗਾ ਹੁਣ।
ਅੱਜ ਨਾ ਇਹ ਬੇਟੀ ਦੇ ਜਦੋਂ ਅੱਖਾਂ 'ਚ ਹੰਝੂ ਆਏ ਨਾ, ਤੇ ਮੈਂ ਇੱਕ ਗੱਲ ਕੀਤੀ ਸੀ।
ਹਾਂ।
ਇਹ ਬੇਟੀ ਕਹਿੰਦੀ ਨਾ, ਪਾਪਾ ਮੇਰੇ ਸੋਚਦੇ ਸੀ ਕਿ ਮੈਂ ਰਾਣੀ ਬਣਾ ਕੇ ਇਹਨੂੰ ਤੋਰਾਂਗਾ।
ਹਾਂ। ਬਿਲਕੁਲ।
ਤੇ ਮੈਂ ਵੀ ਅੱਜ ਇਹ ਕਹਿੰਦਾ ਵਾਅਦਾ ਕਰਦਾ ਕਿ ਮੈਂ ਬੇਟੀ ਨੂੰ ਰਾਣੀ ਬਣਾ ਕੇ ਤੋਰਾਂਗੇ।
ਵਾਹ ਵਾਹ ਜੀ ਵਾਹ।
ਤੇ ਕੋਈ ਗੱਲ ਨੀ, ਚਿੰਤਾ ਨਾ ਕਰੇ, ਜੋ ਵੀ ਹੋਏਗਾ ਅਸੀਂ ਪੂਰੀ ਕੋਸ਼ਿਸ਼ ਹੋਏਗੀ, ਅਸੀਂ ਬੱਚੀ ਨੂੰ ਇਹ ਆਪਣੀ ਖੁਸ਼ੀ ਬਖੁਸ਼ੀ ਘਰ ਜਾਏਗੀ। ਔਰ ਮੈਂ ਇਹ ਇੱਕ ਅਪੀਲ ਕਰਦਾ ਜੀ, ਜਿੰਨਾ ਤੁਸੀਂ ਦੁਆਵਾਂ ਦੇ ਸਕਦੇ ਦੁਆਵਾਂ ਕਰਦੇ ਰਹੋ, ਜੇ ਤੁਸੀਂ ਸ਼ੇਅਰ ਕਰ ਸਕਦੇ ਸ਼ੇਅਰ ਕਰ ਦਿਓ, ਤੇ ਜੇ ਇਹਦੇ ਆਨੰਦ ਕਾਰਜ ਵਿੱਚ ਕਿਸੇ ਦੀ ਸੇਵਾ ਪੈਣੀ ਉਹਦੇ ਪੈ ਹੀ ਜਾਣੀ ਆ। ਬਾਕੀ ਇਹ ਗੱਲ ਜ਼ਰੂਰ ਹੈਗੀ ਆ ਕਿ ਇਹ ਜਿਹੜੀਆਂ ਸੀਸਾਂ ਨਾ, ਇਹ ਕਿਸੇ ਕਰਮਾਂ ਭਾਗਾਂ ਵਾਲੇ ਨੂੰ ਮਿਲਦੀਆਂ, ਤੇ ਇਹ ਜਿਹੜੀ ਸੇਵਾ ਵੀ ਨਾ, ਤੇ ਮਹਾਰਾਜ ਆਪ ਸਿੱਖ ਸੁਣਦਾ, ਉਹ ਇਹ ਨਹੀਂ ਪਤਾ ਉਹਨੇ ਸੇਵਾ ਕਿਹਦੇ ਕੋਲ ਲੈਣੀ ਆ।
ਬਿਲਕੁਲ। ਵਾਹ ਜੀ।
ਤੇ ਜਿੱਦਾਂ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦੇ ਦਿੱਤਾ ਸੀ ਨਾ ਉਹਨਾਂ ਹਾਥੀ ਦਾ ਤਿਆਰੀ ਕਰਨ ਵਾਸਤੇ, ਇਸੇ ਤਰ੍ਹਾਂ ਪਰਮਾਤਮਾ ਨੇ ਪਤਾ ਨਹੀਂ ਕਿਹਨੂੰ ਥਾਪੜਾ ਦੇਣਾ ਤੇ ਕਿੰਨਾ ਕਿੰਨਾ ਕੋਲ ਸੇਵਾ ਲੈਣੀ ਆ। ਪਰ ਮੈਂ ਕਹਾਂਗਾ ਕਿ ਇਹੋ ਜਿਹੀ ਸੇਵਾ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਲੰਗਰ ਅਸੀਂ ਲਗਾ ਲਏ ਆ, ਛਬੀਲਾਂ ਅਸੀਂ ਲਗਾ ਲਈਆਂ, ਅਸੀਂ ਬੜੇ ਐਸੇ ਕਈ ਬਣਾ ਲਏ, ਕੋਈ ਬਿਰਧ ਆਸ਼ਰਮ ਬਣਾ ਲਏ, ਲੇਕਿਨ ਜਿਹੜੀ ਧੀ ਦਾ ਕੰਨਿਆ ਦਾਨ ਕਰਨਾ ਇਹ ਇੱਕ ਬੜੀ ਵੱਡੀ ਪੁੰਨ ਦੀ ਸੇਵਾ। ਧੀ ਪੜ੍ਹਾਉਣਾ, ਇੱਕ ਧੀ ਨੂੰ ਵਿਆਹੁਣਾ ਤੇ ਇੱਕ ਧੀ ਨੂੰ ਵਸਾਉਣਾ। ਹੁਣ ਇੱਕ ਚੀਜ਼ ਹੋਰ ਹੈਗੀ ਆ, ਧੀ ਪੜ੍ਹਾਓ, ਹਾਂਜੀ, ਧੀ ਬਚਾਓ ਤੇ ਧੀ ਵਸਾਓ। ਵਸਾਈ ਤਾਂ ਜਾ ਸਕਦੀ ਆ ਜੇ ਉਹਦੇ ਕੋਲ ਲਿਆਕਤ ਹੋਵੇ, ਉਹਦੇ ਕੋਲ ਐਜੂਕੇਸ਼ਨ ਹੋਵੇ। ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ, ਬੱਚਿਆਂ ਨੂੰ ਇਸ ਕਾਬਲ ਬਣਾਉਣਾ ਚਾਹੀਦਾ ਕਿ ਬੱਚੇ ਆਪਣੇ ਪੈਰਾਂ ਸਿਰ ਹੋ ਕੇ ਕੁਛ ਆਪਣਾ ਕਿਸੇ ਦੇ ਹੱਥਾਂ ਵੱਲ ਨਾ ਦੇਖਣਾ ਪਵੇ, ਤੇ ਬੱਚੇ ਇਸ ਕਾਬਲ ਬਣ ਜਾਣ ਕਿ ਉਹ ਇਹ ਇਸ ਤਰ੍ਹਾਂ ਦੀ ਹੋ ਜਾਏ ਕਿ ਜੇ ਅੱਜ ਇਹ ਪੈਰਾਂ 'ਤੇ ਖੜ੍ਹੀ ਹੋਊਗੀ, ਇਹ ਕਿਸੇ ਹੋਰ ਨੂੰ ਪੈਰਾਂ 'ਤੇ ਖੜ੍ਹੀ ਕਰਨ ਦੇ ਕਾਬਲ ਬਣ ਜਾਵੇ। ਇਸੇ ਤਰ੍ਹਾਂ ਦੀ ਇਹ ਕਾਬਲੀਅਤ ਬੱਚਿਆਂ 'ਚ ਭਰਨੀ ਚਾਹੀਦੀ ਆ। ਇਹਨਾਂ 'ਚ ਉਹ ਪੜ੍ਹਾਈ ਲਿਖਾਈ ਦੇ ਕੇ ਇਹਨਾਂ ਨੂੰ ਘਰੋਂ ਇਹੋ ਜਿਹਾ ਪੂਰਾ ਬੰਦੋਬਸਤ ਕਰਕੇ, ਪੂਰੀ ਤਿਆਰੀ ਕਰਕੇ, ਜਿਹੜਾ ਘਰੋਂ ਜਿਹੜੀ ਆ ਲਾਮ ਲਕਸ਼ਤ ਦੇ ਕੇ ਤੇ ਇਹ ਪੂਰੀ ਜੰਗ ਦੀ ਤਿਆਰੀ ਇਹ ਤਰ੍ਹਾਂ ਇੱਕ ਵਾਰੀ ਬੰਦਾ ਘਰੋਂ ਨਿਕਲੇ ਤੇ ਇਹਨਾਂ ਨੂੰ ਪਤਾ ਹੋਵੇ ਕਿ ਮੈਂ ਕੱਲ੍ਹ ਨੂੰ ਜਾ ਕੇ ਜਿੱਥੇ ਜਾਵਾਂਗਾ ਉਸ ਪਰਿਵਾਰ ਨੂੰ, ਉਸ ਆਲੇ ਦੁਆਲੇ ਚਾਚੇ ਤਾਏ ਦੇ ਧੀਆਂ ਪੁੱਤ, ਉਹਨਾਂ ਨੂੰ ਸੈਟਲ ਕਰਨਾ, ਮੈਂ ਆਪ ਸੈਟਲ ਹੋਣਾ ਤੇ ਉਸ ਪਰਿਵਾਰ ਨੂੰ ਖੁਸ਼ਹਾਲੀ ਦੇ ਰਾਹ 'ਤੇ ਚਲਾਉਣਾ, ਇਹ ਬੱਚੇ ਦੇ ਹੱਥ ਵਿੱਚ ਬਹੁਤ ਕੁਛ ਆ। ਉਹ ਤਾਂ ਵਾ ਜੇ ਬੱਚੇ ਕੋਲ ਲਿਆਕਤ ਹੋਏਗੀ ਜਾਂ ਐਜੂਕੇਸ਼ਨ ਹੋਏਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਅੱਜ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਜਿਹੜੇ ਕਿ ਇਸ ਪਰਿਵਾਰ ਦੀ ਮਦਦ ਵਾਸਤੇ ਆਏ ਨੇ, ਇਸ ਧੀ ਦੀ ਆਨੰਦ ਕਾਰਜ ਵਾਸਤੇ ਆਏ ਨੇ, ਜਿਨ੍ਹਾਂ ਤਿਲ ਫੁੱਲ ਸੇਵਾ ਵਾਸਤੇ ਸਮਾਜ ਸੇਵੀ ਵੀਰ ਦੇ ਨਾਲ ਚੰਨਾ ਵੀਰ ਦੇ ਸਾਡੇ ਨਾਲ ਆਏ ਨੇ। ਖਾਸ ਕਰਕੇ ਜਿਹੜੀ ਇਹਨਾਂ ਵੱਲੋਂ ਸੇਵਾ ਨਿਭਾਈ ਗਈ ਹੈ, ਜਿਵੇਂ ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ, ਜਿੱਥੇ ਡਿਊਟੀ ਬਹੁਤ ਸੋਹਣੀ ਨਿਭਾਉਂਦੇ ਨੇ ਸਰਦਾਰ ਦਲਜੀਤ ਸਿੰਘ, ਹਮੇਸ਼ਾ ਆਪਣੇ ਅਫਸਰਾਂ ਦੇ ਬੜੇ ਪਿਆਰੇ ਨੇ ਅਤੇ ਚਹੇਤੇ ਨੇ। ਖਾਸ ਕਰਕੇ ਅਫਸਰ ਵੀ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ, ਬੜਾ ਮਾਣ ਸਤਿਕਾਰ ਦਿੰਦੇ ਨੇ। ਤੇ ਸਭ ਤੋਂ ਵੱਡੀ ਮੈਂ ਦਰਸ਼ਕਾਂ ਨੂੰ ਗੱਲ ਸਾਂਝਾ ਕਰਦਾ ਵੀ 93ਵਾਂ ਵਿਆਹ ਜਿਹੜਾ ਇਹ ਧੀ ਦਾ ਆਨੰਦ ਕਾਰਜ ਕਰਨਗੇ, ਬਹੁਤ ਵੱਡੀ ਸੇਵਾ ਵਾ। ਅਸੀਂ ਦੇਖਿਆ ਅੱਜ ਕੱਲ੍ਹ ਇੱਕ ਕੋਈ ਵਿਆਹ ਕਰਦਾ ਨਾ ਤੇ ਬੰਦਾ ਥੱਕ ਜਾਂਦਾ, ਯਾਰ ਕਰਜ਼ਾ ਸਿਰ 'ਤੇ ਚੜ੍ਹ ਗਿਆ ਵਾ, ਹੈ ਕਿਸ ਤਰ੍ਹਾਂ ਵਿਆਹ ਕਰੂੰਗਾ। ਤੇ ਤੁਸੀਂ ਦੇਖ ਸਕਦੇ ਹੋ ਵੀ ਭਾਗਾਂ ਵਾਲਾ ਜੀ ਆ। ਮੈਂ ਕਹਿੰਦਾ ਧੰਨ ਉਹ ਮਾਂ ਜਿਹਨੇ ਸਰਦਾਰ ਦਲਜੀਤ ਸਿੰਘ ਜੰਮਿਆ ਤੇ ਅੱਜ ਚਾਰੇ ਪਾਸੇ ਚਰਚਾ ਆਉਂਦੀ ਇਸ ਵੀਰ ਦੀ। ਬਹੁਤ ਸ਼ਾਬਾਸ਼ ਹੈ। ਮੈਂ ਨਾ ਮਾਂ ਬਹੁਤ ਕੋੜੀ ਕੁੱਖ ਆ, ਬੜੀ ਕਰਮਾਂ ਵਾਲੀ ਆ।
ਕਿਉਂਕਿ ਸੁਭਾਗਿਆ ਮਿਲਦਾ ਵਾ, 93 ਵਿਆਹ ਬੜੀ ਵੱਡੀ ਗੱਲ ਹੁੰਦੀ ਹੈ ਕਹਿਣ ਵਾਲੀ। ਤੇ ਅਸੀਂ ਵੀ ਕਹਿੰਦੇ ਹਾਂ ਪ੍ਰਮਾਤਮਾ ਸੱਚੇ ਪਾਤਸ਼ਾਹ ਇਸ ਵੀਰ ਦੀ ਉਮਰ ਲੰਮੀ ਕਰੇ, ਤਾਂ ਜੋ ਕਿ ਹੋਰ ਵੀ ਬੜੀਆਂ ਧੀਆਂ ਬੈਠੀਆਂ ਨੇ, ਬੜੇ ਅੱਜ ਵੀ ਸਦਾ ਦਲਜੀਤ ਸਿੰਘ ਉਡੀਕਦੀਆਂ ਨੇ ਵੀ ਸਾਡੇ ਵੀ ਕਿਤੇ ਲੋੜਵੰਦ ਪਰਿਵਾਰਾਂ ਦੀ ਬਾਂਹ ਫੜੇ। ਤੇ ਚੰਨਾ ਵੀ ਸਾਡੇ ਨਾਲ ਗੱਲਬਾਤ ਕਰਾਂਗੇ। ਚੰਨਾ ਵੀਰ ਜੀ, ਤੁਹਾਡੀ ਬੜੀ ਸੇਵਾ, ਅੱਜ ਮਾਮੇ ਬਣ ਕੇ ਤੁਸੀਂ ਆਏ ਹੋ, ਅਸੀਂ ਦੇਖਿਆ ਤੁਸੀਂ ਚੂੜਾ ਦਿੱਤਾ ਵਾ, ਬੜੀ ਵੱਡੀ ਸੇਵਾ ਵਾ। ਹੁਣ ਤੱਕ ਕਿੰਨੇ ਕੁ ਧੀਆਂ ਦੇ ਇਸੇ ਤਰ੍ਹਾਂ ਆਨੰਦ ਕਾਰਜ ਕੀਤੇ ਜਾਂ ਹਰ ਥਾਂ ਤੁਸੀਂ ਚੂੜਾ ਪਹੁੰਚਾਇਆ, ਕਿੰਨੇ ਸੇਵਾ ਪਹੁੰਚਾ ਕਰ ਚੁੱਕੇ ਹੋ?
ਅੱਜ ਦਿਨ ਬਹੁਤ ਖੁਸ਼ੀ ਵਾਲਾ ਜੇ, ਅੱਜ ਬਹੁਤ ਕਰਮਾਂ ਵਾਲਾ ਜੇ। ਆਪਾਂ ਭਾਜੀ ਹੁਣਾਂ ਨਾਲ ਆਏ ਆ ਤੇ ਪਹਿਲਾਂ ਵੀ ਇਹਨਾਂ ਨੇ ਮੈਨੂੰ ਕਿਹਾ ਵੀ ਚੰਨਾ ਜੀ ਸਾਨੂੰ ਚੂੜੇ ਚਾਹੀਦੇ ਦੋ ਕੁ। ਮੈਂ ਜ਼ਰੂਰ, ਉਹ ਮੈਂ ਕਿਹਾ ਚਲੋ ਕੋਈ ਚਾਹੀਦੇ ਹੁਣ ਤੇ ਆ ਜਾਣਗੇ। ਫਿਰ ਇਹਨਾਂ ਨੇ ਮੇਰੇ ਬੇਟੇ ਨਾਲ ਗੱਲ ਕੀਤੀ, ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਜਿੰਨੇ ਵੀ ਚਾਹੀਦੇ ਮੈਂ ਤੁਹਾਡੇ ਨਾਲ ਚੱਲਾਂਗਾ। ਫਿਰ ਅਸੀਂ ਗਰਵਾਲੀ ਪਿੰਡ ਵੀ ਗਏ, ਚੂੜਾ ਵੀ ਦਿੱਤਾ ਉਹਨਾਂ ਨੂੰ, ਸੇਵਾ ਵੀ ਦਿੱਤੀ ਆ। ਅੱਜ ਦਿਨ ਬੜਾ ਖੁਸ਼ੀ ਵਾਲਾ, ਸਪੈਸ਼ਲ ਇਹਨਾਂ ਵਾਸਤੇ ਚੂੜਾ ਬਣਾ ਕੇ ਲਿਆ।
ਮੈਨੂੰ ਦੱਸੋ ਵੀ ਹੁਣ ਤੱਕ ਕਿੰਨੇ ਕੁ ਧੀਆਂ ਦੇ ਤੁਸੀਂ ਆਨੰਦ ਕਾਰਜ ਚੂੜਾ ਦੇ ਚੁੱਕੇ ਹੋ? ਕਿਉਂਕਿ ਬੜਾ ਮਸ਼ਹੂਰ ਜੋ ਤੁਸੀਂ, ਲੋਕਾਂ ਦੇ ਫੇਮਸ ਜੇ, ਵਰਲਡ ਫੇਮਸ ਤੁਹਾਡਾ ਨਾਮ ਆ, ਚੰਨਾ ਚੂੜੇ ਵਾਲਾ ਤੁਹਾਨੂੰ ਕਿਹਾ ਜਾਂਦਾ ਵਾ।
ਇਹ ਸੰਤ ਬਾਬਾ ਮੱਖਣ ਸਿੰਘ, ਉਹਨਾਂ ਦਾ ਆਸ਼ੀਰਵਾਦ ਆ। ਉਹਨਾਂ ਨੇ ਹਜ਼ਾਰਾਂ ਗਿਣਤੀ 'ਚ ਵਿਆਹ ਕੀਤੇ ਨੇ, 2100 ਕੁੜੀਆਂ ਦੇ ਵਿਆਹ ਕੀਤੇ ਇਹਨਾਂ ਨੇ ਲਖੀਮਪੁਰ ਖੇਰੀ। 3 ਸਾਲ ਮੈਂ ਲਾਏ ਨੇ ਉਹ ਚੂੜੇ ਬਣਾਉਣ ਵਾਸਤੇ। ਜਦੋਂ ਮੈਂ ਉੱਥੇ ਚੜ੍ਹਾਏ ਨੇ, ਉੱਥੇ ਘੱਟੋ ਘੱਟ 15-20 ਜਣੀਆਂ ਕੁੜੀਆਂ ਨੇ ਚੂੜੇ ਚੜ੍ਹਾਏ ਨੇ। ਤੇ ਬਾਬਾ ਪੂਰਨ ਸਿੰਘ, ਬਾਬਾ ਮੱਖਣ ਸਿੰਘ, ਹੋਰ ਵੀ ਕਾਫੀ ਜਾਣੇ ਪੱਤਰਕਾਰਾਂ ਨੇ ਮੇਰੀ ਇੰਟਰਵਿਊ ਕੀਤੀ। ਇਹ ਬਾਬਾ ਜੀ ਆਸ਼ੀਰਵਾਦ ਆ। ਚੱਲ ਜਿੰਨਾ ਚਿਰ ਸਾਡਾ ਸਰੀਰ ਆ, ਅਸੀਂ ਸੇਵਾ ਕਰਦੇ ਰਵਾਂਗੇ। ਤੇ ਮੈਂ ਇਹੋ ਕਹਿੰਦਾ ਵੀ ਜਿਹੜੀ ਸੇਵਾ ਕਰਨੀ, ਜਿਹੜਾ ਦਾਨ ਪੁੰਨ ਕਰਨਾ, ਕੰਨਿਆ ਦਾਨ ਕਰਨਾ, ਇਹੋ ਜਿਹਾ ਕਰਨਾ ਚਾਹੀਦਾ। ਅਸੀਂ ਲੰਗਰ ਲਾ ਦਿੰਦੇ, ਛਬੀਲਾਂ ਲਾ ਦਿੰਦੇ, ਉਹ ਤੇ ਲੋਕੀ ਪੀ ਪੀ ਕੇ ਤੇ ਐਵੇਂ ਖਰਾਬ, ਆਪਾਂ ਜਿਹੜੀ ਰਕਮ ਜਿਹੜੀ ਖਰਾਬ ਕਰਦੇ। ਇਹ ਚੀਜ਼ ਨੂੰ ਇੱਥੇ ਕਰਨਾ ਚਾਹੀਦਾ। ਅਗਲੀ ਅਸੀਸਾਂ ਵੀ ਦੇਣ ਤੇ ਬਹੁਤ ਵਧੀਆ ਮੈਨੂੰ ਲੱਗਦਾ।
ਕੀ ਲੱਗਦਾ ਚੰਨਾ ਭਾਈ ਆਪਣੇ ਆਪ ਨੂੰ ਤੁਸੀਂ ਵੀ ਕਰਮਾਂ ਵਾਲਾ ਸਮਝਦੇ ਹੋ? ਅਸੀਂ ਦੇਖਿਆ ਇੱਕ ਮਾਮਾ ਹੁੰਦਾ ਜਿਹੜਾ ਕਰਮਾਂ ਵਾਲਾ ਜਾਂ ਕਹਿ ਸਕਦੇ ਜਿਹੜਾ ਆਪਣੀ ਭਣੇਵੀਂ ਨੂੰ ਚੂੜਾ ਪਾਉਂਦਾ, ਪਰ ਤੁਸੀਂ ਤਾਂ ਹੁਣ ਤੱਕ ਪਤਾ ਹੀ ਨਹੀਂ ਕਿੰਨੀਆਂ ਧੀਆਂ ਨੂੰ ਚੂੜਾ ਪਾ ਚੁੱਕੇ ਹੋ। ਤੁਸੀਂ ਲੱਗਦੇ ਕਰਮਾਂ ਵਾਲੇ ਹੋ, ਤੁਹਾਡੇ ਹੱਥ ਬਹੁਤ ਕਰਮਾਂ ਵਾਲੇ ਨੇ। ਹੈਂ?
ਇਹ ਬਹੁਤ ਵਧੀਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਨ ਭਰਿਆ ਸਾਡੇ ਵੀਰ ਦਾ, ਅੱਖਾਂ ਭਰ ਆਈਆਂ ਨੇ, ਕਿਉਂਕਿ ਬਹੁਤ ਵਧੀਆ ਇਨਸਾਨ ਨੇ। ਚੰਨਾ ਜੀ, ਮਨ ਨਾ ਭਰਿਓ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਇਨਸਾਨ ਨੇ, ਬਹੁਤ ਨੇਕ ਇਨਸਾਨ ਆ। ਤੁਸੀਂ ਦੇਖ ਸਕਦੇ ਹੋ ਵੀ ਗੱਲਾਂ ਕੀਤੀਆਂ ਨੇ ਤੇ ਭਾਵੁਕ ਹੋ ਗਏ ਨੇ। ਉਸ ਭੈਣ ਨਾਲ ਵੀ ਗੱਲਬਾਤ ਕਰਾਂਗੇ, ਖਾਸ ਕਰਕੇ ਸਾਡੇ ਹੋਰ ਵੀ ਵੀਰ ਪਹੁੰਚੇ ਨੇ ਇੱਥੇ। ਵੀਰ ਜੀ, ਕਿਸ ਤਰ੍ਹਾਂ ਪਤਾ ਲੱਗਾ ਅੱਜ ਦਲਜੀਤ ਭਾਈ ਨਾਲ ਆਏ ਹੋ ਮਦਦ ਕਰਨ ਵਾਸਤੇ ਤੇ ਕਿੰਨਾ ਕੁ ਚੰਗਾ ਲੱਗਾ? ਮਾੜਾ ਖੜੇ ਹੋ ਜੀ, ਗੱਲ ਕਰ ਲਈਏ। ਕੀ ਕਹਿਣਾ ਚਾਹੋਗੇ ਇਸ ਬਾਰੇ ਹੁਣ? ਹਾਂਜੀ।
ਮੈਨੂੰ ਸਰ ਦਲਜੀਤ ਸਿੰਘ ਜੀ ਦਾ ਫੋਨ ਆਇਆ ਸੀ ਤੇ ਫਿਰ ਮੈਂ ਉਹਨਾਂ ਦੇ ਨਾਲ ਆਇਆ ਜੀ ਅੱਜ। ਮੇਰੇ ਕੋਲ ਜਿੰਨੀ ਹੋ ਸਕੀ ਪਰਮਾਤਮਾ ਨੇ ਮੈਨੂੰ ਜੋ ਵੀ ਮੈਂ ਹੈਲਪ ਕੀਤੀ ਇਹਨਾਂ ਦੀ ਅਤੇ ਸਰ ਦਲਜੀਤ ਸਿੰਘ ਜੀ ਬਹੁਤ ਵਧੀਆ ਉਪਰਾਲਾ ਕਰਦੇ ਪਏ ਨੇ ਅਤੇ ਨਾਲ ਇਹ ਆਪਣੇ ਟੀਮ ਵੀ, ਨੌਜਵਾਨ ਟੀਮਾਂ ਨੂੰ ਨਾਲ ਜੋੜਦੇ ਪਏ ਨੇ ਆਪਣੇ।
ਕਦੀ ਸੋਚਿਆ ਸੀ ਇਸ ਤਰ੍ਹਾਂ ਮਦਦ ਕਰਕੇ ਕਦੀ ਘਰ ਦੀ ਪਹਿਲੀ ਮਦਦ ਤੁਸੀਂ ਆਏ ਜੇ ਕਿ ਜਾਂ ਪਹਿਲੇ ਵੀ ਤੁਸੀਂ ਇਸ ਤਰ੍ਹਾਂ ਕਿਸੇ ਧੀ ਦੀ ਲੋੜਵੰਦ ਪਰਿਵਾਰ?
ਕਾਫੀ ਟਾਈਮ ਇਹਨਾਂ ਦੇ ਨਾਲ ਆਉਣਾ ਰਿਹਾ। ਹਾਂਜੀ, ਕਾਫੀ ਟਾਈਮ ਇਹਨਾਂ ਦੇ ਨਾਲ ਆਉਣਾ ਰਿਹਾ ਦਲਜੀਤ ਸਰ ਦੇ ਨਾਲ।
ਕਿੰਨਾ ਕੁ ਚੰਗਾ ਲੱਗਦਾ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ, ਖੁਸ਼ੀ ਮਿਲਦੀ ਹੈ ਜੀ ਇਹਨਾਂ ਦੇ ਇਹ ਕੰਮ ਨੂੰ ਦੇਖ ਕੇ ਬਹੁਤ ਖੁਸ਼ੀ ਮਿਲਦੀ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਭੈਣ ਨਾਲ ਗੱਲ ਕਰਦੇ ਹਾਂ। ਭੈਣ, ਕਿ ਸੋਚਿਆ ਸੀ ਇਸ ਤਰ੍ਹਾਂ ਪੁਲਿਸ ਵਾਲਾ ਆਊਗਾ ਵਰਦੀ ਪਾ ਕੇ, ਗੁਰਸਿੱਖ ਸਰਦਾਰ ਮਦਦ ਕਰਕੇ ਜਾਊਗਾ ਇਸ ਤਰ੍ਹਾਂ ਧੀ ਦਾ ਆਨੰਦ ਕਾਰਜ ਵਾਸਤੇ?
ਮੈਂ ਨਹੀਂ ਸੋਚਿਆ ਸੀ।
ਹੈਂ?
ਕਦੇ ਨਹੀਂ ਸੋਚਿਆ ਮੈਂ ਤੇ।
ਹਾਂ।
ਮੈਂ ਤਾਂ ਹੁਣ ਵੀ ਹੈਰਾਨ ਪਛਾਣ ਹੋ ਗਈ ਵੀ ਭਾਜੀ ਕਿੱਧਰ ਆ ਗਏ ਆ।
ਕਿੱਧਰ ਆ ਗਏ ਪੁਲਿਸ ਵਾਲੇ?
ਮੈਂ ਤਾਂ ਆਪਣੀ ਜਠਾਣੀ ਦਰਾਣੀ ਕਹਿਣ ਡਈ, ਕਿੱਥੇ ਆ ਗਏ ਆਪਣੇ ਘਰੇ।
ਹਾਂ
ਮੈਂ ਨਹੀਂ ਸੋਚਿਆ ਸਾਡੇ ਘਰ ਆਣਗੇ। ਕਹਿੰਦੇ ਦੀਦੀ ਤੂੰ ਕੋਈ ਨਹੀਂ ਟੈਨਸ਼ਨ ਨਾ ਲੈ, ਉਹ ਮਦਦ ਕਰਨ ਆਏ ਆਪਣੇ।
ਹਾਂ, ਬਾਤ ਕਰਨੀ ਹੈ।
ਹਾਂਜੀ, ਮਦਦ ਕਰਕੇ ਹੀ ਜਾਣਗੇ ਤੁਹਾਡੇ। ਮੈਂ ਕਿਹਾ ਮੈਂ ਨਹੀਂ ਸੋਚਿਆ, ਮੈਂ ਕਿਹਾ ਮੈਨੂੰ ਤਾਂ ਪਤਾ ਵੀ ਨਹੀਂ ਇਹਨਾਂ ਦਾ। ਹਾਂਜੀ।
ਪਰ ਹੁਣ ਭਾਈ ਸਾਹਿਬ ਨੇ ਵਾਅਦਾ ਕੀਤਾ ਵੀ ਜਿਵੇਂ ਇਹਨਾਂ ਦੇ ਬਾਪ ਨੇ, ਪਿਤਾ ਨੇ ਵਾਅਦਾ ਕੀਤਾ ਸੀ ਵੀ ਆਪਣੀ ਮੈਂ ਧੀ ਨੂੰ ਰਾਣੀਆਂ ਵਾਂਗੂ ਬਣਾ ਕੇ ਭੇਜੂੰਗਾ। ਉਹ ਭਾਈ ਸਾਹਿਬ ਕਹਿੰਦੇ ਅਸੀਂ ਹੁਣ ਰਾਣੀਆਂ ਵਾਂਗੂ ਬਣਾ ਕੇ ਭੇਜਾਂਗੇ ਕਿਰਨਦੀਪ ਨੂੰ, ਵਧੀਆ ਕਰੀ ਜਾਊ ਸਹੁਰੇ ਆਪਣੇ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਪਰਿਵਾਰ ਦੇ ਹਾਲਾਤ ਬਹੁਤ ਨਾਜ਼ੁਕ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ ਭਾਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜਾ ਆਪਣੀ ਧੀ ਨੂੰ, ਆਪਣੀ ਬੇਟੀ ਨੂੰ ਪਿਆਰ ਕਰਦਾ, ਜਿਨ੍ਹਾਂ ਦੇ ਮਨਾਂ ਵਿੱਚ ਇਨਸਾਨੀਅਤ ਹੈਗੀ ਆ, ਭਾਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਮੈਂ ਉਹ ਫਿਰ ਧੰਨਵਾਦ ਕਰੂੰਗਾ ਉਸ ਪਰਿਵਾਰ ਦਾ ਜਿਨ੍ਹਾਂ ਨੇ ਇਸ ਘਰ ਨੂੰ ਬਣਾਉਣ ਵਿੱਚ ਬਹੁਤ ਮਦਦ ਕੀਤੀ ਆ। ਉਹ ਮਾਲਕਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਦੇ ਘਰੇ ਭੈਣ ਕੰਮ ਕਰਦੀ ਆ। ਮੈਂ ਕਹਿੰਦਾ ਅੱਜ ਵੀ ਰੱਬ ਦੇ ਇਨਸਾਨ ਹੈਗੇ ਨੇ, ਮੈਂ ਕਹਿੰਦਾ ਜਿਨ੍ਹਾਂ ਵਿੱਚ ਇਨਸਾਨ ਨੇ ਜਿੰਦਾ ਵਾ। ਅਸੀਂ ਧੰਨਵਾਦ ਕਰਦੇ ਉਹਨਾਂ ਪਰਿਵਾਰਾਂ ਦਾ, ਉਹਨਾਂ ਜੀਆਂ ਦਾ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਵਿੱਚੋਂ ਇਸ ਪਰਿਵਾਰ ਦੇ ਕੱਚੇ ਕੋਠਿਆਂ ਨੂੰ ਪੱਕਿਆ ਕੀਤਾ। ਬਹੁਤ ਧੰਨਵਾਦ ਵੀਰੋ ਤੁਹਾਡਾ। ਇਸੇ ਤਰ੍ਹਾਂ ਹੀ ਪਰਿਵਾਰ ਦੀ ਅੱਗੇ ਆ ਕੇ ਮਦਦ ਕਰਿਓ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜਿਹੜਾ ਸੁਪਨਾ ਲਿਆ ਸੀ ਇਹਨਾਂ ਦੇ ਪਿਤਾ ਰਾਜੂ ਸਿੰਘ ਨੇ ਵੀ ਆਪਣੀ ਧੀ ਕਿਰਨਦੀਪ ਨੂੰ ਵਧੀਆ ਵਿਆਹ ਕਰਨ ਦਾ ਜਾਂ ਰਾਣੀਆਂ ਵਾਂਗੂ ਬਣਾ ਕੇ ਭੇਜਣ ਦਾ, ਉਹ ਸੁਪਨਾ ਤੁਸੀਂ ਪੂਰਾ ਕਰਨਾ ਜੀ। ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।